ਤਾਂ ਦੋਸਤੋ, ਗੱਲ ਕਰਦੇ ਹਾਂ ਕਿ ਇਹ ਜੋ ਮਨਾਇਆ ਜਾਂਦਾ ਹੈ ਗਣਤੰਤਰ 26 ਜਨਵਰੀ ਨੂੰ, ਸਾਰੇ ਲੋਕ ਯਾਨੀ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਆ ਚਲੋ ਇੱਕ ਰਿਸਪੈਕਟ ਕਰਦੇ ਆ, ਸਤਿਕਾਰ ਕਰਦੇ ਆ ਸਾਡੇ ਤਿਰੰਗੇ ਦਾ, ਕਰਨਾ ਵੀ ਚਾਹੀਦਾ ਹੈ। ਪਰ ਤੁਹਾਨੂੰ ਕੀ ਅਸਲ ਪਤਾ ਹੈ ਵੀ ਇਹ 26 ਜਨਵਰੀ ਜਿਹੜਾ 1950 ਦੇ ਜਿਹੜਾ ਦਿਨ ਸੀ, ਜਿਸ ਦੀ ਸੰਵਿਧਾਨ ਲਾਗੂ ਕੀਤਾ ਗਿਆ ਸੀ, ਉਸ ਦੇ ਸਤਿਕਾਰ ਦੇ ਵਜੋਂ ਇਸ ਨੂੰ ਮਨਾਇਆ ਜਾਂਦਾ ਹੈ। ਉਸੇ ਦੀ ਪਰੰਪਰਾ ਚੱਲਦੀ ਆ ਰਹੀ ਹੈ, ਹਰ ਸਾਲ ਇਹ ਹੋ ਰਿਹਾ ਹੈ। ਅਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਵੀ ਦਿੱਲੀ ਦੇ ਵਿੱਚ ਜਿਹੜੀ ਪਰੇਡ ਸ਼ੁਰੂ ਹੋਈ, ਜੋ ਕਿ ਉਸ ਦੇ ਵਿੱਚ ਰਾਸ਼ਟਰਪਤੀ ਜਿਹੜੇ ਸਾਡੇ ਨੇ ਮੈਡਮ ਦ੍ਰੋਪਦੀ ਮੁਰਮੂ, ਉਹਨਾਂ ਦੇ ਵੱਲੋਂ ਝੰਡਾ ਚੜਾਇਆ ਗਿਆ ਤੇ ਪਰੇਡ ਅੱਗੇ ਵਧੀ ਲਾਲ ਕਿਲੇ ਤੱਕ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਵੀ ਅੱਜ ਪਟਿਆਲੇ ਸੀਐਮ ਮਾਨ ਨੇ ਵੀ ਝੰਡਾ ਚੜਾ ਦਿੱਤਾ ਹੈ। ਪਰ ਗੱਲ ਕਰਾਂਗੇ ਪਹਿਲਾਂ ਦੇਸ਼ ਦੀ, ਤੇ ਦੇਸ਼ ਦੇ ਵਿੱਚ ਜਿੱਥੇ ਝੰਡਾ ਚੜਾਇਆ ਗਿਆ ਉੱਥੇ ਹੀ ਯਾਨੀ ਕਾਫੀ ਕੁਝ ਕੁਤਾਹੀਆਂ ਵੀ ਦੇਖਣ ਨੂੰ ਮਿਲੀਆਂ। ਸਰਕਾਰ ਦੇ ਵੱਲੋਂ ਬਹੁਤ ਵੱਡੇ ਵੱਡੇ ਐਲਾਨ ਤਾਂ ਨਹੀਂ ਕੀਤੇ ਗਏ, ਪਰ ਹਾਂ ਇੰਨਾ ਜ਼ਰੂਰ ਕੀਤਾ ਗਿਆ ਕਿ ਜਿਹੜੀ ਪ੍ਰਸ਼ਾਸਨ ਹੈ ਉਹਦੇ ਵੱਲੋਂ ਪੁਖਤਾ ਪ੍ਰਬੰਧ ਬੜੇ ਜ਼ਿਆਦਾ ਕੀਤੇ ਗਏ ਸੀ। ਵੀਆਈਪੀ ਐਂਟਰੀਜ਼ ਤੇ ਬੜਾ ਪੈਸਾ ਖਰਚ ਹੋਇਆ ਜੋ ਕਿ ਦੇਖਣ ਚ ਆਇਆ। ਪਰ ਜਿਹੜੇ ਸਾਡੇ ਦੇਸ਼ ਦੇ ਜਵਾਨ ਨੇ, ਜਿਹੜੇ ਸਾਡੇ ਫਰੀਡਮ ਫਾਈਟਰ ਨੇ, ਜਿਨ੍ਹਾਂ ਨੇ ਦਿੱਤੀਆਂ ਕੁਰਬਾਨੀਆਂ, ਉਹਨਾਂ ਨੂੰ ਨਹੀਂ ਕੀਤਾ ਜਾਂਦਾ ਯਾਦ, ਇੱਕ ਸਿਰਫ ਕੀਤੀ ਜਾਂਦੀ ਹੈ ਫਾਰਮੈਲਿਟੀ। ਤੋ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਜੁੜੇ ਨੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸ਼ਰਮਾ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਸੋਢੀ ਸਾਹਿਬ, ਧੰਨਵਾਦ ਜੀ ਬਹੁਤ ਬਹੁਤ।
ਜੀ ਸ਼ਰਮਾ ਜੀ, ਦੇਸ਼ ਅੱਜ 76ਵਾਂ ਗਣਤੰਤਰ ਦਿਵਸ ਮਨਾ ਰਿਹਾ, ਦੇਖੋ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਮੇਰੇ ਵੱਲੋਂ aone punjabi tv ਦੇਖ ਰਹੇ ਸਾਰੇ ਦਰਸ਼ਕਾਂ ਨੂੰ 26 ਜਨਵਰੀ ਦੀਆਂ ਲੱਖ ਲੱਖ ਕਰੋੜਾਂ ਕਰੋੜਾਂ ਵਧਾਈਆਂ ਜੀ।
ਜੀ ਧੰਨਵਾਦ ਤੁਹਾਡਾ ਜੀ।
ਹਾਂਜੀ ਸਰ, ਬਿਲਕੁਲ ਬਿਲਕੁਲ, 26 ਜਨਵਰੀ 1950
ਜੀ
ਤੋਂ ਇਹ ਜਿਹੜਾ ਅੱਜ ਦਾ ਦਿਨ ਜਿਹੜਾ ਮਨਾਉਣਾ ਇਹ ਸ਼ੁਰੂ ਕੀਤਾ ਗਿਆ ਸੀ ਜੀ।
ਜੀ।
ਦੇਖੋ, 26 ਜਨਵਰੀ 1950 ਤੋਂ ਇਹ ਲਾਗੂ ਹੋਇਆ ਜੀ।
ਜੀ
ਇਸ ਦਿਨ ਤੋਂ ਜਿਹੜਾ ਜਿਹਨੂੰ ਕਹਿ ਦਿੰਦੇ ਆਪਾਂ ਗਣਤੰਤਰਤਾ ਦਿਵਸ ਮਨਾਉਣ ਦੀ ਜਿਹੜੀ ਆਪਾਂ ਲੋਕ ਪਰੰਪਰਾ ਜਿਹੜੀ ਸ਼ੁਰੂ ਹੋਈ ਸੀ ਜਾਂ ਜਾਰੀ ਰੱਖੀ ਹੋਈ ਆ ਸਰਕਾਰਾਂ ਨੇ, ਮੌਜੂਦਾ ਸਰਕਾਰਾਂ ਨੇ, ਕਿਤੇ ਨਾ ਕਿਤੇ ਬਹੁਤ ਵਧੀਆ ਗੱਲ ਹੈ, ਕਿਉਂਕਿ ਸੰਵਿਧਾਨ ਲਿਖਿਆ ਗਿਆ ਸੀ ਬੜੇ ਜਿਹਨੂੰ ਕਹਿ ਦਿੰਦੇ ਇੱਕ ਸੁਨਹਿਰੀ ਅੱਖਰਾਂ ਦੇ ਵਿੱਚ। 22 ਜਿਹੜੇ ਚਿੱਤਰਕਾਰ ਸੀਗੇ, 22 ਕਲਾਕਾਰ ਸੀਗੇ, ਜਿਨ੍ਹਾਂ ਨੇ ਇਸ ਚੀਜ਼ ਨੂੰ ਸ਼ਬਦਾਂ ਦੇ ਵਿੱਚ ਪਰੋ ਕੇ ਸੰਵਿਧਾਨ ਨੂੰ ਲਾਗੂ ਕਰਵਾ ਕੇ ਜਾਂ ਸੰਵਿਧਾਨ ਨੂੰ ਲੋਕਾਂ ਦੇ ਵਿੱਚ ਲਿਆਂਦਾ ਗਿਆ ਸੀ ਜੀ।
ਜੀ ਜੀ।
ਦੇਖੋ, ਪਹਿਲੇ ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ ਜਿਨ੍ਹਾਂ ਨੇ 1950 ਦਿਨ ਵੀਰਵਾਰ ਸਵੇਰੇ 10:18 ਤੇ ਪਹਿਲੇ ਰਾਸ਼ਟਰਪਤੀ ਵਜੋਂ ਕਿਤੇ ਨਾ ਕਿਤੇ ਸਹੁੰ ਚੁੱਕੀ ਸੀ ਜੀ।
ਜੀ, ਜੀ ਜੀ ਜੀ, ਸਹੀ ਕਿਹਾ ਤੁਸੀਂ।
ਪਹਿਲਾ ਜਿਹੜਾ ਉਸ ਨੂੰ ਪੜ੍ਹਿਆ ਗਿਆ ਹਿੰਦੀ ਔਰ ਅੰਗਰੇਜ਼ੀ ਭਾਸ਼ਾ ਦੇ ਵਿੱਚ ਪੜ੍ਹਿਆ ਗਿਆ ਸੀ। ਉਸ ਤੋਂ ਬਾਅਦ 10:30 ਤੇ 31 2100, ਸੌਰੀ, 21 ਤੋਪਾਂ ਦੀ ਜਿਹੜੀ ਸਲਾਮੀ ਦਿੱਤੀ ਗਈ ਸੀ ਜੀ।
ਜੀ।
ਦੇਖੋ, ਠੀਕ ਹੈ, ਤੋਪਾਂ ਦੀ ਸਲਾਮੀ ਦਿੰਦੇ ਆ ਜਾਂ ਅਸੀਂ ਜਿਹੜੇ ਲੋਕ ਕਿਤੇ ਨਾ ਕਿਤੇ ਆਪਣੇ ਆਪਣੇ ਮਹਿਕਮਿਆਂ ਦੇ ਵਿੱਚ ਜਾਂ ਆਰਮੀ ਦੇ ਵਿੱਚ ਜਾਂ ਹੋਰ ਕਿਸੇ ਵੀ ਗੇਮ ਦੇ ਵਿੱਚ ਜਿਹੜੇ ਚੰਗਾ ਪ੍ਰਦਰਸ਼ਨ ਕਰਦੇ ਆ ਜਾਂ ਜਿਹੜੇ ਚੰਗਾ ਗੇਮ ਕਰਦੇ ਆ, ਕਿਤੇ ਨਾ ਕਿਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ। ਅਲੱਗ-ਅਲੱਗ ਸਨਮਾਨਾਂ ਦੇ ਨਾਲ, ਅਲੱਗ-ਅਲੱਗ ਅਵਾਰਡ ਦੇ ਨਾਲ ਉਹਨਾਂ ਨੂੰ ਕਿਤੇ ਨਾ ਕਿਤੇ ਨਿਵਾਜਿਆ ਜਾਂਦਾ, ਚਾਹੇ ਉਹ ਕਿਸੇ ਗੇਮ ਦਾ ਹੋਵੇ, ਚਾਹੇ ਉਹ ਕਿਸੇ ਮਹਿਕਮੇ ਦਾ ਹੋਵੇ ਜੀ।
ਜੀ।
ਦੇਖੋ, ਇਹ ਪਰੰਪਰਾ ਚੱਲਦੀ ਆ ਰਹੀ ਹੈ। ਹਰੇਕ ਜਿਹੜੇ ਅੱਜ ਦੇ ਦਿਨ ਦਿੱਲੀ ਦੇ ਵਿੱਚ ਕਿਤੇ ਨਾ ਕਿਤੇ ਆਪਣੇ ਰਾਸ਼ਟਰਪਤੀ ਜੀ, ਪ੍ਰਧਾਨ ਮੰਤਰੀ ਜੀ ਜਾਂ ਪੂਰੀ ਟੀਮ, ਸਰਕਾਰ ਦੀ ਪੂਰੀ ਟੀਮ ਉਹਦੇ ਵਿੱਚ ਕਿਤੇ ਨਾ ਕਿਤੇ ਹਿੱਸਾ ਲੈਂਦੀ ਹੈ, ਜਾਂ ਜਿਹੜੇ ਆਰਮੀ ਦੇ ਜਵਾਨ ਆ ਉਹ ਆਪਣੇ ਅਲੱਗ-ਅਲੱਗ ਜਿਹੜੇ ਕਰਤੱਵ ਦਿਖਾਉਂਦੇ ਆ, ਆਪਣੇ ਅਲੱਗ-ਅਲੱਗ ਜੌਹਰ ਦਿਖਾਉਂਦੇ ਆ, ਅਲੱਗ-ਅਲੱਗ ਝਾਕੀਆਂ ਜਿਹੜੀਆਂ ਦਿਖਾਈਆਂ ਜਾਂਦੀਆਂ। ਹਾਂ, ਇੱਕ ਅਫਸੋਸ ਦੀ ਗੱਲ ਜਿਹੜੀ ਬਹੁਤ ਹੁੰਦੀ ਹੈ ਵੀ ਪਿਛਲੇ 2 ਸਾਲ ਤੋਂ ਪੰਜਾਬ ਦੀ ਝਾਕੀ ਦੇ ਉੱਤੇ ਜਿਹਨੂੰ ਕਹਿੰਦੇ ਨੇ ਇੱਕ ਕਿਸਮ ਦਾ ਬੈਨ ਸੀਗਾ, ਜਾਂ ਜਿਹਨੂੰ ਕਹਿੰਦੇ ਨੇ ਵੀ ਪੰਜਾਬ ਦੀ ਝਾਕੀ ਨੂੰ ਲਿਆਂਦਾ ਨਹੀਂ ਸੀ ਜਾਂਦਾ, ਉੱਥੇ ਪਰਮਿਸ਼ਨ ਨਹੀਂ ਸੀ ਦਿੱਤੀ ਜਾਂਦੀ।
ਜੀ। ਜੀ।
2 ਸਾਲ ਬਾਅਦ ਅੱਜ 2025 ਦੇ ਵਿੱਚ ਕਿਤੇ ਨਾ ਕਿਤੇ ਉਸ ਨੂੰ ਪ੍ਰਵਾਨਗੀ ਦਿੱਤੀ ਗਈ ਹੈ ਜਾਂ ਝਾਕੀਆਂ ਨੂੰ ਪਰਮਿਸ਼ਨ ਦਿੱਤੀ ਗਈ ਹੈ ਜੀ।
ਜੀ।
ਦੇਖੋ, ਸਵਾਲ ਬਣਦੇ ਆ, ਸਵਾਲ ਖੜੇ ਹੁੰਦੇ ਆ ਵੀ ਅੱਜ ਅਸੀਂ ਇੱਕ ਸੰਵਿਧਾਨ ਦੀ ਗੱਲ ਕਰਦੇ ਆ ਜਾਂ 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ, ਜਾਂ ਜਿਨ੍ਹਾਂ ਨੇ ਆਜ਼ਾਦ ਕਰਾਇਆ ਸੀ, ਜਿਨ੍ਹਾਂ ਨੇ ਫਾਂਸੀਆਂ ਦੇ ਰੱਸੇ ਚੁੰਮੇ ਸੀ, ਸਰਕਾਰਾਂ ਉਹਨਾਂ ਦੇ ਪਰਿਵਾਰਾਂ ਤੋਂ ਜਾਂ ਉਹਨਾਂ ਲੋਕਾਂ ਤੋਂ ਹਮੇਸ਼ਾ ਹੀ ਮੁਨਕਰ ਹੁੰਦੀਆਂ ਰਹੀਆਂ। ਜ਼ਿਆਦਾਤਰ 80% ਪੰਜਾਬ ਦੇ ਵਿੱਚੋਂ ਜਿਹੜਾ ਯੋਗਦਾਨ ਸੀਗਾ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਦਾ, ਕਿਤੇ ਨਾ ਕਿਤੇ ਉਹੀ 80% ਵਾਲੇ ਲੋਕ, 80% ਵਾਲੇ ਲੋਕਾਂ ਨੂੰ ਹਮੇਸ਼ਾ ਹੀ ਪਿੱਛੇ ਕੀਤਾ ਜਾਂਦਾ ਹੈ। ਅੱਜ ਸਨਮਾਨ ਕੀਤਾ ਜਾਂਦਾ, ਅੱਜ ਮੈਡਲ ਦਿੱਤੇ ਜਾਂਦੇ ਆ, ਅੱਜ ਪੁਰਸਕਾਰ ਦਿੱਤੇ ਜਾਂਦੇ ਆ, ਚਾਹੇ ਉਹ ਕ੍ਰਿਕਟਰ ਹੋਣ, ਚਾਹੇ ਉਹ ਗਾਇਕ ਹੋਣ, ਚਾਹੇ ਉਹ ਆਰਮੀ ਦੇ ਜਵਾਨ ਹੋਣ, ਚਾਹੇ ਕੋਈ ਹੋਰ ਵੀ ਕਿਸੇ ਵੀ ਵਿਭਾਗ ਦੇ ਵਿੱਚ ਕਿਸੇ ਨੇ ਚੰਗਾ ਕੰਮ ਕੀਤਾ ਹੋਵੇ। ਲੇਕਿਨ ਅਫਸੋਸ ਇੱਥੇ ਆਉਂਦਾ ਵੀ ਕੌਣ ਯਾਦ ਕਰਦਾ ਸ਼ਹੀਦ ਭਗਤ ਸਿੰਘ ਨੂੰ, ਕੌਣ ਯਾਦ ਕਰਦਾ ਰਾਜਗੁਰੂ ਨੂੰ, ਕੌਣ ਕਰਦਾ ਸੁਖਦੇਵ ਨੂੰ, ਕੌਣ ਯਾਦ ਕਰਦਾ ਉਹਨਾਂ ਦੀ ਜਿਹੜੀ ਸਮੁੱਚੀ ਟੀਮ ਸੀਗੀ, ਪੂਰੀ ਟੀਮ ਸੀਗੀ। ਉਹਨਾਂ ਦੀ ਟੀਮ ਦੇ ਵਿੱਚੋਂ ਜੇ ਮੈਂ ਆਪਣੀ ਗੱਲ ਕਰਾਂ, ਅਸੀਂ ਵੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਆ ਜੋ ਫਰੀਡਮ ਫਾਈਟਰ ਜਿਹਨੂੰ ਕਹਿ ਦਿੰਦੇ ਆਪਾਂ, ਇੱਕ ਆਜ਼ਾਦੀ ਦੀ ਜਿਨ੍ਹਾਂ ਨੇ ਲੜਾਈ ਲੜੀ ਹੈ, ਬਾਬੂ ਪੰਡਤ ਕਾਂਸ਼ੀ ਰਾਮ ਜੋ ਕਿ ਭਗਤ ਸਿੰਘ ਹੋਰਾਂ ਦੀ ਗਦਰ ਪਾਰਟੀ ਦੇ ਕਿਤੇ ਨਾ ਕਿਤੇ ਖਜ਼ਾਨਚੀ ਸੀਗੇ, ਪਿੰਡ ਮੜੌਲੀ ਨੇੜੇ ਮੋਰਿੰਡਾ, ਜ਼ਿਲ੍ਹਾ ਰੋਪੜ ਜੀ।
ਜੀ, ਜੀ।
ਜੇ ਅੱਜ ਮੈਂ ਆਪਣੇ ਪਰਿਵਾਰ ਦੀ ਗੱਲ ਕਰਾਂ ਜਾਂ ਆਪਣੇ ਉਹ ਪੂਰੇ ਪਰਿਵਾਰ ਦੀ ਗੱਲ ਕਰਾਂ, ਦੇਖੋ ਉਹਨਾਂ ਦੇ ਪਰਿਵਾਰ ਨੂੰ ਜਾਂ ਸਾਡੇ ਪਰਿਵਾਰ ਦੇ ਵਿੱਚੋਂ ਸਾਨੂੰ ਕਿਸੇ ਨੂੰ ਕੋਈ ਨੌਕਰੀ ਨਹੀਂ ਜਾਂ ਕਿਸੇ ਨੂੰ ਕੋਈ ਸਰਕਾਰ ਵੱਲੋਂ ਸਹਾਇਤਾ ਨਹੀਂ। ਅੱਜ ਵੀ ਜੇ ਖੁਦ ਉਹਨਾਂ ਦੇ ਜਿਹੜੇ ਪਰਿਵਾਰ ਦੇ ਵਿੱਚੋਂ ਜੰਮੇ ਆ ਜਾਂ ਸਾਡੇ ਤਾਏ ਚਾਚੇ ਦਾਦਿਆਂ ਦੇ ਥਾਂ ਉਹ ਲੱਗਦੇ ਸੀ, ਪੜਦਾਦਿਆਂ ਦੇ ਥਾਂ ਲੱਗਦੇ ਸੀ, ਉਹਦੇ ਪਰਿਵਾਰ ਦੀ ਜੇ ਤੁਸੀਂ ਖੂਨ ਦੀ ਗੱਲ ਕਰੀਏ ਵੀ ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਅੱਗੇ ਬੇਟੇ ਜਾਂ ਉਹਨਾਂ ਦੇ ਬੱਚੇ ਕਦੇ ਅਸੀਂ ਨਹੀਂ ਦੇਖੇ ਵੀ ਸਕੂਲ ਦੇ ਵਿੱਚ ਉਹਨਾਂ ਨੂੰ ਕੋਈ ਅਲੱਗ ਸਹਾਇਤਾ ਮਿਲੀ ਹੋਵੇ। ਹਾਲਾਂਕਿ ਗਰੀਬੀ ਦੇ ਵਿੱਚ ਅੱਜ ਵੀ ਉਹ ਪਰਿਵਾਰ ਚੱਲ ਰਹੇ ਆ, ਅੱਜ ਵੀ ਸਾਡੇ ਪਰਿਵਾਰ ਚੱਲ ਰਹੇ ਆ। ਕਦੇ ਸਾਨੂੰ ਸਕੂਲ ਸਹਾਇਤਾ ਨਹੀਂ, ਕਦੇ ਸਾਨੂੰ ਮੈਡੀਕਲ ਸਹਾਇਤਾ ਨਹੀਂ, ਕਦੇ ਸਾਨੂੰ ਨੌਕਰੀ ਰੁਜ਼ਗਾਰ ਦੀ ਸਹਾਇਤਾ ਨਹੀਂ। ਜਿਹੜੇ ਫਰੀਡਮ ਫਾਈਟਰ ਦੇ ਪਰਿਵਾਰ ਆ, ਕਿਤੇ ਨਾ ਕਿਤੇ ਅੱਜ ਦਰ ਦਰ ਦੀਆਂ ਠੋਕਰਾਂ ਕਰ ਖਾਂਦੇ ਫਿਰਦੇ ਆ ਜਾਂ ਲੇਬਰ ਮਜ਼ਦੂਰੀਆਂ ਕਰਦੇ ਫਿਰਦੇ ਆ। ਕਿਆ ਸਰਕਾਰਾਂ ਸਿਰਫ ਇੱਕ ਦਿਖਾਏ ਸਕਦੀਆਂ ਵੀ 26 ਜਨਵਰੀ ਮਨਾ ਰਹੇ ਆ ਅਸੀਂ, 15 ਅਗਸਤ ਮਨਾ ਰਹੇ ਆ? ਉਹ 15 ਅਗਸਤ 26 ਜਨਵਰੀ ਮਨਾਉਣ ਦਾ ਕਿਆ ਫਾਇਦਾ ਜਿਨ੍ਹਾਂ ਨੇ ਲੋਕਾਂ ਨੇ, ਜਿਨ੍ਹਾਂ ਨੇ ਇਹ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਫਾਂਸੀਆਂ ਦੇ ਰੱਸੇ ਚੁੰਮੇ ਆ ਇੱਕ ਛੋਟੀ ਉਮਰ ਦੇ ਵਿੱਚ ਜੀ।
ਜੀ, ਉਹੀ ਤਾਂ ਗੱਲ ਹੈ ਨਾ। ਦੇਖੋ ਵੀ ਜਿਹੜੇ ਬੰਦਿਆਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਹਦੇ ਬਦੌਲਤ ਅਸੀਂ ਅੱਜ ਆਜ਼ਾਦੀ ਨਾਲ ਬੈਠੇ ਹਾਂ, ਬੋਲ ਰਹੇ ਹਾਂ ਤੇ ਅਸੀਂ ਅੱਜ ਪਰੇਡਾਂ ਵੀ ਕੱਢ ਰਹੇ ਹਾਂ। ਚਲੋ ਠੀਕ ਹੈ, ਇੱਕ ਪਰੰਪਰਾ ਚੱਲਦੀ ਹੈ ਹਰ ਸਾਲ 26 ਜਨਵਰੀ ਨੂੰ ਅਸੀਂ ਦਿੱਲੀ ਜੋ ਹੁੰਦਾ ਹੈ, ਸਾਰੇ ਸੂਬਿਆਂ 'ਚ ਹੁੰਦਾ। ਪਰ ਜਿਵੇਂ ਕਿ ਤੁਸੀਂ ਕਿਹਾ, ਜਿਹੜੇ ਫਰੀਡਮ ਫਾਈਟਰ, ਇਕੱਲੇ ਫਰੀਡਮ ਫਾਈਟਰ ਨਹੀਂ, ਜਿਹੜੇ ਕਿ ਦੇਸ਼ ਦੇ ਆਜ਼ਾਦੀ ਦੇ ਘੁਲਾਟੀਏ ਰਹੇ, ਉਹਨਾਂ ਨੂੰ ਯਾਦ ਕੀਤਾ ਜਾਂਦਾ, ਪਰ ਉਹਨਾਂ ਨੂੰ ਯਾਦ ਕੀਤਾ ਜਾਂਦਾ ਜਿਹੜੇ ਸੁਰਖੀਆਂ 'ਚ ਆਏ, ਜਿਹੜੇ ਸੁਰਖੀਆਂ ਸਰਕਾਰਾਂ ਨੇ ਲਿਆਂਦੇ ਹੀ ਨਹੀਂ। ਜਿਵੇਂ ਕਿ ਤੁਸੀਂ ਗੱਲ ਕੀਤੀ, ਉਦਾਹਰਨ ਦਿੱਤੀ ਆਪਣੀ ਵੀ, ਉਹ ਬੰਦੇ ਕਿੱਥੇ ਗਏ, ਉਹਨਾਂ ਨੂੰ ਕਿਉਂ ਨਹੀਂ ਯਾਦ ਕੀਤਾ ਜਾਂਦਾ? ਇਹ ਯਾਨੀ ਕਿ ਬਹੁਤ ਵੱਡੀ ਸਾਡੇ ਦੇਸ਼ ਦੇ ਲਈ ਇੱਕ ਗੰਦੀ ਛਾਪ ਹੈ ਦੇਸ਼ ਦੇ ਉੱਪਰ, ਇਹ ਨਹੀਂ ਇਸ ਤਰ੍ਹਾਂ ਹੋਣਾ ਚਾਹੀਦਾ।
ਹਾਂ, ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਠੀਕ ਹੈ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਉਹਨਾਂ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ, ਜਿਨ੍ਹਾਂ ਨੇ ਉਸ ਚੀਜ਼ ਦੀ ਸ਼ੁਰੂਆਤ ਕੀਤੀ ਹੈ, ਜਿਵੇਂ ਮੈਂ ਡਾਕਟਰ ਰਜਿੰਦਰ ਪ੍ਰਸਾਦ ਦੀ ਗੱਲ ਕੀਤੀ ਹੈ, ਪਹਿਲੇ ਰਾਸ਼ਟਰਪਤੀ ਬਣੇ ਸੀਗੇ, ਜਾਂ ਜਿਹੜੇ ਵੀ ਉਸ ਸਮੇਂ ਪਹਿਲ ਜਿਨ੍ਹਾਂ ਨੇ ਕੀਤੀ ਹੈ ਜਾਂ ਜਿਨ੍ਹਾਂ ਦਾ ਰੋਲ ਸੀਗਾ, ਉਹਨਾਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ।
ਜੀ
ਲੇਕਿਨ ਉਹਨਾਂ ਨੂੰ ਯਾਦ ਕਿਉਂ ਨਹੀਂ ਕੀਤਾ ਜਾਂਦਾ ਜਿਨ੍ਹਾਂ ਨੇ 19 ਸਾਲ, 23 ਸਾਲ, 22 ਸਾਲ, 20 ਸਾਲ ਦੀਆਂ ਉਮਰਾਂ ਦੇ ਵਿੱਚ ਫਾਂਸੀਆਂ ਦੇ ਰੱਸੇ ਚੁੰਮੇ ਸੀਗੇ ਜੀ। ਦੇਖੋ, ਜੇ ਮੈਂ ਸ਼ਹੀਦ ਕਾਂਸ਼ੀ ਰਾਮ, ਬਾਬੂ ਕਾਂਸ਼ੀ ਰਾਮ ਦੀ ਗੱਲ ਕਰਾਂ, ਠੀਕ ਹੈ, ਸਰਕਾਰੀ ਸਕੂਲ ਦਾ ਨਾਮ ਹੈ ਜਿਹੜਾ ਸ਼ਹੀਦ ਕਾਂਸ਼ੀ ਰਾਮ ਦੇ ਦਿੱਤਾ ਗਿਆ ਸਾਡੇ ਪਿੰਡ ਮੜੌਲੀ ਦੇ ਵਿੱਚ, ਲੇਕਿਨ ਉਹਨਾਂ ਦੀ ਕੁਰਬਾਨੀ, ਫਾਂਸੀ ਦੇਣ ਤੋਂ ਪਹਿਲਾਂ ਉਹਨਾਂ ਦੀਆਂ ਬਾਹਾਂ ਜਿਹੜੀਆਂ ਕੱਟੀਆਂ ਗਈਆਂ ਸੀਗੀਆਂ, ਅੱਜ ਵੀ ਉਹ ਬੁੱਤ ਸਕੂਲ ਦੇ ਅੱਗੇ ਲੱਗਿਆ ਹੋਇਆ, ਬਾਹਾਂ ਕੱਟੀਆਂ ਹੋਈਆਂ, ਟੂਰਨਾਮੈਂਟ ਵੀ ਹੁੰਦਾ। ਲੇਕਿਨ ਸੋਢੀ ਸਾਹਿਬ, ਬੜੇ ਦੁੱਖ ਦੀ ਗੱਲ ਹੁੰਦੀ ਹੈ, ਕਈ ਵਾਰ ਤਾਂ ਉਸ ਬੁੱਤ ਨੂੰ ਰੰਗ ਪੇਂਟ ਵੀ ਨਹੀਂ ਜੀ ਹੁੰਦਾ, ਸਿਰਫ ਏਦਾਂ ਹੀ ਸਾਫ਼ ਸੁਫ ਕਰਕੇ ਪਾਣੀ ਦੇ ਨਾਲ ਧੋ ਕੇ ਜਿਹੜਾ ਕਿਤੇ ਨਾ ਕਿਤੇ ਉੱਥੇ ਟੂਰਨਾਮੈਂਟ ਦੀ ਸ਼ੁਰੂਆਤ ਕਰ ਦਿੱਤੀ ਜਾਂਦੀ ਹੈ। ਸਾਡੀਆਂ ਮਾੜੀਆਂ ਪੰਚਾਇਤਾਂ, ਮੈਂ ਖੁਦ ਕਹੂੰਗਾ ਮਾੜੀਆਂ ਪੰਚਾਇਤਾਂ, ਮਾੜੀਆਂ ਸਰਕਾਰਾਂ, ਕਿਤੇ ਨਾ ਕਿਤੇ ਮਾੜੇ ਸਾਡੇ ਜਿਹੜੇ MLA ਸਾਨੂੰ ਟੱਕਰੇ ਆ, ਉਹਨਾਂ ਨੂੰ ਇਹ ਨਹੀਂ ਦਿਖਦਾ। ਹਾਲਾਂਕਿ GT road ਦੇ ਉੱਤੇ, ਮੇਨ ਰੋਡ ਦੇ ਉੱਤੇ ਸਕੂਲ ਬਣਿਆ ਹੋਇਆ ਸਰਕਾਰੀ, ਮੇਨ ਰੋਡ ਦੇ ਉੱਤੇ ਬੁੱਤ ਲੱਗਿਆ ਹੋਇਆ, ਕਿਸੇ ਦਾ ਧਿਆਨ ਨਹੀਂ ਜੀ ਜਾਂਦਾ। ਇੱਕ ਕਾਂਸ਼ੀ ਰਾਮ ਦੀ ਜਿੰਨੀ ਜੇ ਮੈਂ ਗੱਲ ਕਰਦਾ, ਪੂਰੇ ਜਿੰਨੀ ਉਹਨਾਂ ਦੀ ਟੀਮ ਸੀਗੀ, ਭਗਤ ਦੀ ਟੀਮ ਸੀਗੀ, ਉਹਨਾਂ ਟੀਮ ਦੇ ਵਿੱਚੋਂ ਕਿੰਨੇ ਕੁ ਅਜਿਹੇ ਪਰਿਵਾਰ ਆ ਜਿਨ੍ਹਾਂ ਦੀ ਸਰਕਾਰ ਨੇ ਦੇਖਭਾਲ ਕੀਤੀ ਹੈ, ਜਿਨ੍ਹਾਂ ਨੂੰ ਰੁਜ਼ਗਾਰ ਦਿੱਤਾ ਜਾਂ ਜਿਨ੍ਹਾਂ ਨੂੰ ਕੰਮ ਦਿੱਤਾ। ਆਪਣੇ ਹੀ ਚੈਨਲ ਤੇ ਇੱਕ ਲੜਕਾ ਜੁੜਦਾ ਹੁੰਦਾ, ਉਹ ਵੀ ਕਿਤੇ ਨਾ ਕਿਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ, ਮੈਂ ਹੁਣ ਭੁੱਲ ਗਿਆ ਪਤਾ ਨਹੀਂ ਕਿਹੜੇ ਸ਼ਹਿਰ ਪਿੰਡ ਤੋਂ ਜੁੜਦਾ ਹੁੰਦਾ, ਉਹ ਵੀ ਦੱਸ ਰਿਹਾ ਸੀਗਾ ਪਿਛਲੇ 26 ਜਨਵਰੀ ਨੂੰ ਦੱਸ ਰਿਹਾ ਸੀਗਾ, 26 ਜਨਵਰੀ 224 ਨੂੰ, ਸੌਰੀ 2024 ਨੂੰ, ਉਹ ਵੀ ਦੱਸ ਰਿਹਾ ਸੀ ਵੀ ਸਾਨੂੰ ਇੱਕ ਲੱਡੂਆਂ ਦਾ ਡੱਬਾ, ਇੱਕ ਲੋਈ ਦੇ ਨਾਲ ਸਾਨੂੰ ਸਿਰਫ ਸਨਮਾਨ ਕੀਤਾ ਗਿਆ, ਸਿਰਫ ਲੋਈ ਔਰ ਲੱਡੂ ਦੇ ਡੱਬਿਆਂ ਜੋਗੇ ਹੀ ਰਹਿ ਗਏ ਉਹਨਾਂ ਦੇ ਪਰਿਵਾਰ ਜੀ।
ਔਰ ਇੱਕ ਗੱਲ ਹੋਰ ਦੱਸ ਦੇਣਾ ਕਿ ਸੰਜੀਵ ਸ਼ਰਮਾ ਜੀ, ਤੁਸੀਂ ਸਹੀ ਫਰਮਾ ਰਹੇ ਹੋ ਤੇ ਅੱਜ ਪੰਜਾਬ ਦੇ ਜਿਹੜੇ ਆਪਣੇ ਸੀਐਮ ਨੇ ਭਗਵੰਤ ਮਾਨ, ਹਾਲਾਂਕਿ ਅਸੀਂ ਰੋਜ਼ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਪੁੱਲ ਬਣਨਾ ਚਾਹੀਦਾ, ਪੁੱਲ ਬਣਨਾ ਚਾਹੀਦਾ। ਅੱਜ ਉਹ ਕਿਤੇ ਨਾ ਕਿਤੇ ਸੁਰਖੀਆਂ ਵਿੱਚ ਆਏ ਨੇ। ਉਹਨਾਂ ਨੇ ਝੰਡਾ ਲਹਿਰਾਉਣ ਤੋਂ ਬਾਅਦ ਪਟਿਆਲੇ ਵਿੱਚ ਬਹੁਤ ਵੱਡੀ ਇੱਕ ਸਪੀਚ ਦੇ ਵਿੱਚ ਸਾਫ਼ ਤੌਰ ਤੇ ਮੋਦੀ ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਯਾਨੀ ਕੇਂਦਰ ਦੀ ਸਰਕਾਰ ਕਿਸਾਨਾਂ ਨਾਲ ਬਹੁਤ ਮਾੜਾ ਵਿਵਹਾਰ ਕਰ ਰਹੀ ਹੈ, ਖਾਸ ਕਰ ਪੰਜਾਬ ਦੇ ਕਿਸਾਨਾਂ ਨਾਲ। ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਮਰਨ ਵਰਤ ਖਤਮ ਹੋਣਾ ਚਾਹੀਦਾ ਡੱਲੇਵਾਲ ਸਾਹਿਬ ਦਾ, ਤੇ ਦੂਸਰਾ ਜਲਦੀ ਇਹਨਾਂ ਦੀਆਂ ਮੰਗਾਂ ਮੰਨੀਆਂ ਚਾਹੀਦੀਆਂ। ਤੀਸਰੀ ਵੱਡੀ ਗੱਲ ਕਹਿ ਦਿੱਤੀ ਹੈ ਕਿ 5500 ਰੁਪਇਆ ਕਰੋੜ, 5500 ਕਰੋੜ ਰੁਪਇਆ ਜਿਹੜਾ ਪੰਜਾਬ ਦਾ ਬਕਾਇਆ ਹੈ, ਉਹ ਜਲਦੀ ਪੰਜਾਬ ਨੂੰ ਦਿੱਤਾ ਜਾ ਸਕੇ। ਸਾਨੂੰ ਕਹਿੰਦੇ ਵੀ ਯਾਨੀ ਕੋਈ ਤਾਂ ਯਾਨੀ ਕੁਛ ਤਾਂ ਮਿਲੇ। ਹਾਲਾਂਕਿ ਉਹਨਾਂ ਨੇ ਮੋਦੀ ਸਾਹਿਬ ਧੰਨਵਾਦ ਵੀ ਕੀਤਾ ਹੈ, ਜਿਵੇਂ ਕਿ ਤੁਸੀਂ ਦੱਸਿਆ ਵੀ ਅੱਜ ਝਾਕੀ ਕੱਢੀ ਗਈ ਹੈ ਜਿਹੜੀ ਕਿ ਪੰਜਾਬ ਦੇ ਵਿਰਸੇ ਨੂੰ ਉਜਾਗਰ ਕਰਦੀ ਹੈ ਉੱਥੇ, ਪਰ ਕਹਿੰਦੇ ਜਿਹੜਾ ਸਾਡਾ ਬਕਾਇਆ ਹੈ ਉਹ ਵੀ ਦਿੱਤਾ ਜੇ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਪੁਲਿਸ ਮੁਲਾਜ਼ਮਾਂ ਦੀ ਬਹੁਤ ਤਾਰੀਫ ਕੀਤੀ ਹੈ, ਕਿਉਂਕਿ ਅੱਜ ਫੌਜ ਬਹੁਤ ਲੱਗੀ ਹੋਈ ਸੀ। ਉਹਨਾਂ ਨੇ ਕਿਹਾ ਵੀ ਪੁਲਿਸ ਮੁਲਾਜ਼ਮ ਇੱਕ ਇਹੋ ਜਿਹਾ ਮਹਿਕਮਾ ਹੈ ਜਿਨ੍ਹਾਂ ਨੂੰ ਦਿਨ ਰਾਤ ਡਿਊਟੀ ਕਰਨੀ ਪੈਂਦੀ ਹੈ, ਇਹਨਾਂ ਦੀ ਛੁੱਟੀ ਦਾ ਕੋਈ ਟਾਈਮ ਨਹੀਂ ਹੈ। ਦੇਖੋ
ਦੇਖੋ ਸੋਢੀ ਸਾਹਿਬ, ਸੰਵਿਧਾਨ ਦੀ ਗੱਲ ਕਰਦੇ ਆਂ ਜੀ, ਆਪਾਂ ਗਣਤੰਤਰ ਦਿਵਸ ਦੀ ਗੱਲ ਕਰਦੇ ਆਂ। ਇਹ ਮੌਕੇ ਦੀ ਸਰਕਾਰ, ਸੈਂਟਰ ਸਰਕਾਰ ਨੇ ਹਮੇਸ਼ਾ ਹੀ ਪੰਜਾਬ ਦੇ ਨਾਲ ਜਿਹਨੂੰ ਕਹਿ ਦਿੰਦੇ ਧੱਕਾ ਕੀਤਾ ਸੋਢੀ ਸਾਹਿਬ ਪਤਾ ਨਹੀਂ ਕਿੰਨਾ ਕੁ ਜਿਹੜਾ ਪੈਸਾ ਉਹ ਪੰਜਾਬ ਦਾ ਰੋਕ ਕੇ ਰੱਖਦੀ ਹੈ, ਹਾਲਾਂਕਿ ਬਾਕੀ ਸੂਬਿਆਂ ਦਾ ਸਾਨੂੰ ਨਹੀਂ ਜੀ ਪਤਾ ਵੀ ਰੋਕਦੀ ਜਾਂ ਦਿੰਦੀ ਹੈ।
ਜੀ।
ਜਿਹੜਾ ਪੰਜਾਬ ਸਰਕਾਰ ਸੀਐਮ ਭਗਵੰਤ ਮਾਨ ਸਾਹਿਬ ਗੱਲ ਕਰ ਰਹੇ ਆ, ਠੀਕ ਆ, ਉਹ 5500 ਕਰੋੜ ਰੁਪਇਆ ਦੇਣਾ ਹੋਊਗਾ, ਲੇਕਿਨ ਕਿਤੇ ਨਾ ਕਿਤੇ ਹੋਰ ਅਲੱਗ ਜਿਹਨੂੰ ਕਹਿ ਦਿੰਦੇ ਆ ਇੱਕ ਸਹਾਇਤਾ ਦੇਣੀ ਜਾਂ ਅਲੱਗ ਨਜ਼ਰੀਏ ਦੇ ਨਾਲ ਦੇਖਣਾ। ਜਿਵੇਂ ਰਵਨੀਤ ਬਿੱਟੂ ਦਾ ਕੁਝ ਟਾਈਮ ਪਹਿਲਾਂ ਬਿਆਨ ਆਇਆ ਸੀਗਾ ਵੀ ਪੰਜਾਬ ਦੇ ਲੋਕਾਂ ਨੂੰ ਐਮਐਸਪੀ ਦਿੱਤੀ ਜਾਵੇ ਫਸਲਾਂ ਤੇ, ਪੰਜਾਬ ਦੇ ਲੋਕਾਂ ਦੀਆਂ ਮੰਗਾਂ ਮੰਨੀਆਂ ਜਾਣ। ਉਹ ਫਿਰ ਜਿਹੜਾ ਪੱਤਰਕਾਰ ਸੀਗਾ, ਰਿਪੋਰਟਰ ਸੀਗਾ, ਉਹਨੇ ਸਵਾਲ ਕੀਤਾ ਵੀ ਕਿਉਂ ਪੰਜਾਬ ਨੂੰ ਹੀ ਕਿਉਂ? ਫਿਰ ਰਵਨੀਤ ਬਿੱਟੂ ਜੀ ਬੜੇ ਪਿਆਰ ਦੇ ਨਾਲ ਕਹਿ ਰਹੇ ਆ ਵੀ ਪੰਜਾਬ ਨੂੰ ਬਹੁਤ ਪਿਆਰ ਕਰਦੇ ਆ ਨਰਿੰਦਰ ਮੋਦੀ ਜੀ, ਪੰਜਾਬ ਨੂੰ ਇੱਕ ਖਾਸ ਦਰਜਾ ਦਿੰਦੇ ਆ। ਇਹੋ ਦਰਜਾ ਦੇਣਾ ਹੁੰਦਾ ਵੀ ਪੰਜਾਬ ਦਾ ਜਿਹੜਾ ਫੰਡ ਰੋਕ ਲਿਆ ਜਾਵੇ, ਪੰਜਾਬ ਦਾ ਪੈਸਾ ਰੋਕ ਲਿਆ ਜਾਵੇ, ਪੰਜਾਬ ਦੀ ਸਹਾਇਤਾ ਰੋਕ ਲਈ ਜਾਵੇ। ਜਿੰਨਾ ਵੀ ਮਾੜਾ ਸਲੂਕ ਕੀਤਾ ਮੋਦੀ ਸਰਕਾਰ ਨੇ ਪੰਜਾਬ ਦੇ ਨਾਲ ਕੀਤਾ, ਬਾਕੀ ਸਰਕਾਰਾਂ ਵੀ ਆਈਆਂ, ਠੀਕ ਉਹ ਵੀ ਨਜ਼ਰਅੰਦਾਜ਼ ਕਰਦੀਆਂ ਹੋਣਗੀਆਂ, ਲੇਕਿਨ ਜਿੰਨਾ ਮੋਦੀ ਸਾਹਿਬ ਦੀ ਸਰਕਾਰ ਨੇ ਕੀਤਾ, ਸਾਨੂੰ ਨਹੀਂ ਜੀ ਲੱਗਦਾ ਹੋਰ ਨਜ਼ਰਅੰਦਾਜ਼ ਕਿਸੇ ਸਰਕਾਰ ਨੇ ਕੀਤਾ ਹੋਊਗਾ ਜੀ ਪੰਜਾਬ ਨੂੰ, ਜੋ ਕਿ ਨਹੀਂ ਕਰਨਾ ਚਾਹੀਦਾ ਸੀ ਜੀ।
ਔਰ ਸ਼ਰਮਾ ਜੀ, ਤੁਹਾਨੂੰ ਹੋਰ ਅਪਡੇਟ ਦੇ ਦੇਣਾ, ਅੱਜ ਨਾ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾਣਾ ਹੈ ਔਰ ਯਾਨੀ ਕਿ 1 ਤੋਂ 3 ਦਾ ਟਾਈਮ ਹੈ ਕਿ ਅੱਜ ਭਾਜਪਾ ਦੇ ਜਿਹੜੇ ਆਗੂ ਨੇ ਉਹਨਾਂ ਦੇ ਘਰਾਂ ਦੇ ਅੱਗੇ ਟਰੈਕਟਰ ਮਾਰਚ ਕੱਢਿਆ ਜਾਣਾ ਪੂਰੇ ਹਿੰਦੁਸਤਾਨ ਦੇ ਵਿੱਚ, ਖਾਸ ਕਰ ਹਰਿਆਣਾ, ਪੰਜਾਬ ਤੇ ਰਾਜਸਥਾਨ। ਇਹ ਜਿਹੜੀ ਨਵੀਂ ਅਪਡੇਟ ਆ ਰਹੀ ਹੈ ਮੇਰੇ ਕੋਲ।
ਬਿਲਕੁਲ ਬਿਲਕੁਲ, ਦੇਖੋ ਪੂਰੇ ਜਿਹੜਾ ਦੇਸ਼ ਦਾ ਮਾਮਲਾ ਹੈ ਜੀ, ਇਹ ਪੂਰੇ ਦੇਸ਼ ਦਾ ਮਾਮਲਾ ਹੈ ਜੀ, ਮਸਲਾ ਹੈ ਜੀ ਇਹ, ਜਿਹੜੇ ਮੁੱਦਿਆਂ ਤੇ ਕਿਸਾਨ ਬੋਲ ਰਿਹਾ ਜੀ, ਪੰਜਾਬ ਦਾ ਕਿਸਾਨ ਬੋਲ ਰਿਹਾ ਜੀ।
ਜੀ।
ਦੇਖੋ, ਸੰਯੁਕਤ ਕਿਸਾਨ ਮੋਰਚਾ ਬਣਿਆ ਹੋਇਆ। ਲੇਕਿਨ ਜਿਹੜੀਆਂ ਕਿਸਾਨ ਜਥੇਬੰਦੀਆਂ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਦੋ ਫਾੜ ਹੋਣ ਦੇ ਕਾਰਨ ਜਿਹੜਾ ਨਰਿੰਦਰ ਮੋਦੀ ਦੀ ਸਰਕਾਰ ਜਿਹੜਾ ਫਾਇਦਾ ਲੈ ਰਹੀ ਹੈ, ਜਿਹੜੇ ਅਸੀਂ ਬਾਰ-ਬਾਰ ਚੈਨਲਾਂ ਤੇ ਗੱਲ ਕਰਦੇ ਹਾਂ, ਬਾਰ-ਬਾਰ ਨਿਊਜ਼ 'ਚ ਗੱਲ ਕਰਦੇ ਹੁੰਦੇ ਹਾਂ, ਬਾਰ-ਬਾਰ ਲਾਈਵ ਦੇ ਵਿੱਚ ਗੱਲ ਕਰਦੇ ਹੁੰਦੇ ਹਾਂ ਵੀ ਮੋਦੀ ਸਾਹਿਬ ਹਮੇਸ਼ਾ ਹੀ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੇ ਨਾਲ ਜਾਂ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜੀ ਫੁੱਟ ਪਈ ਹੋਈ ਹੈ ਜਾਂ ਪਾਉਣੀ ਹੈ ਜਾਂ ਪਾ ਰਹੇ ਆ, ਉਹਦਾ ਹਮੇਸ਼ਾ ਹੀ ਨਜਾਇਜ਼ ਫਾਇਦਾ ਲੈਂਦੇ ਆ ਰਹੇ ਆ। ਸਾਨੂੰ ਲੋਕਾਂ ਨੂੰ ਸਮਝਣਾ ਚਾਹੀਦਾ। ਚੈਨਲ ਦੇ ਮਾਧਿਅਮ ਰਾਹੀਂ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਜਿਹੜੀ ਬੇਨਤੀ ਕਰਦਾ, ਪੂਰੇ ਦੇਸ਼ ਦੇ, ਚਾਹੇ ਉਹ ਹਰਿਆਣਾ ਹੋਵੇ, ਪੰਜਾਬ ਹੋਵੇ, ਹਿਮਾਚਲ ਹੋਵੇ, ਰਾਜਸਥਾਨ ਹੋਵੇ, ਗੁਜਰਾਤ ਹੋਵੇ, ਕੋਈ ਵੀ ਹੋਵੇ, ਕਿਉਂਕਿ ਜਿਹੜੇ ਤਿੰਨ ਕਾਲੇ ਕਾਨੂੰਨ ਲਾਗੂ ਹੋਣ ਜਾ ਰਹੇ ਨਹੀਂ, ਲਾਗੂ ਹੋ ਚੁੱਕੇ ਆ ਸੋਢੀ ਸਾਹਿਬ।
ਜੀ।
ਸਿਰਫ ਜਦੋਂ ਪਹਿਲਾ ਸੰਘਰਸ਼ ਉੱਠਿਆ ਸੀਗਾ, ਧਰਨਾ ਚੱਕਿਆ ਗਿਆ ਸੀਗਾ, ਉਸ ਟਾਈਮ ਬਰਬਲੀ ਜਿਹੜੀਆਂ ਗੱਲਾਂ ਕੀਤੀਆਂ ਗਈਆਂ ਸੀਗੀਆਂ, ਗਰਾਊਂਡ ਜ਼ੀਰੋ ਤੇ ਆ ਕੇ ਤਿੰਨ ਕਾਲੇ ਕਾਨੂੰਨ ਜਿਹੜੇ ਲਾਗੂ ਹੋ ਚੁੱਕੇ ਆ, ਉਹਨਾਂ ਨੂੰ ਰੱਦ ਕਰਾਉਣ ਦੀ ਗੱਲ ਇਕੱਲੇ ਪੰਜਾਬ ਦੀ ਨਹੀਂ ਜੀ ਹੈ, ਪੂਰੇ ਹਿੰਦੁਸਤਾਨ ਦੀ ਗੱਲ ਹੈ। ਚਾਹੇ ਉਹ ਕਿਸੇ ਵੀ ਸੂਬੇ ਦਾ ਕਿਸਾਨ ਹੋਵੇ, ਕਿਸੇ ਵੀ ਸੂਬੇ ਦਾ ਵਿਅਕਤੀ ਹੋਵੇ, ਪੂਰੀ ਸਪੋਰਟ ਦੇ ਵਿੱਚ ਆਉਣਾ ਚਾਹੀਦਾ, ਕਿਉਂਕਿ ਅਗਰ ਤਿੰਨ ਕਾਲੇ ਕਾਨੂੰਨ ਆ ਜਿਹੜੇ ਉਹ ਲਾਗੂ ਹੋ ਕੇ ਗਰਾਊਂਡ ਜ਼ੀਰੋ ਤੇ ਆ ਜਾਂਦੇ ਆ, ਤਾਂ ਫਿਰ ਸਾਡੀ ਜਿਹੜੀ ਗਲੇ ਦੀ ਹੱਡੀ, ਗਰੀਬ ਲੋਕਾਂ ਦੇ ਗਲੇ ਦੀ ਹੱਡੀ ਬਣ ਜੂਗੀ, ਕਿਉਂਕਿ ਮਹਿੰਗਾਈ ਦੀ ਮਾਰ ਵੱਧ ਜੂਗੀ। ਉਹੀ ਦੋ ਤਿੰਨ ਜਿਹੜੇ ਧਰਨਾੜ ਲੋਕ ਹੈ, ਜਿਹਨੂੰ ਕਹਿੰਦੇ ਨੇ ਆਪਾਂ ਅੰਬਾਨੀ ਅਡਾਨੀ ਹੈ, ਸਿਰਫ ਉਹਨਾਂ ਦੇ ਹੱਥ ਦੇ ਵਿੱਚ ਸਾਡਾ ਪੂਰਾ ਦੇਸ਼ ਰਹਿ ਜੂਗਾ। ਮਰਜ਼ੀ ਦੇ ਨਾਲ ਸਾਡੀ ਚੀਜ਼ ਖਰੀਦਣਗੇ, ਮਰਜ਼ੀ ਦੇ ਨਾਲ ਵੇਚਣਗੇ। ਇਸੀ ਚੀਜ਼ ਕਰਕੇ ਅਸੀਂ ਕਹਿੰਦੇ ਵੀ ਤਿੰਨ ਕਾਲੇ ਕਾਨੂੰਨਾਂ ਦੇ ਵਿੱਚ ਇਹ ਸਿਸਟਮ ਆ ਰਿਹਾ, ਇਹ ਤਿੰਨ ਕਾਲੇ ਕਾਨੂੰਨ ਰੱਦ ਹੋਣੇ ਚਾਹੀਦਾ। ਇਕੱਲਾ ਪੰਜਾਬ ਨਹੀਂ, ਪੂਰੇ ਦੇਸ਼ ਦੇ ਕਿਸਾਨਾਂ ਨੂੰ, ਲੋਕਾਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ ਜੀ। ਚੈਨਲ ਦੇ ਮਾਧਿਅਮ ਰਾਹੀਂ ਹੱਥ ਜੋੜ ਕੇ ਅਪੀਲ ਕਰਦਾ ਹਾਂ ਜੀ।
ਸ਼ਰਮਾ ਜੀ, ਆਪਾਂ ਰੋਜ਼ ਇਸ ਗੱਲ ਤੇ ਡਿਬੇਟ ਕਰਦੇ ਹਾਂ ਵੀ ਕੱਲ ਵੀ ਆਪਾਂ ਇਸੇ ਮੁੱਦੇ ਤੇ ਗੱਲ ਕੀਤੀ ਵੀ ਸੰਯੁਕਤ ਕਿਸਾਨ ਮੋਰਚਾ ਜਿਹੜਾ ਇੱਕ ਹੋਰ ਨਵਾਂ ਸਾਹਮਣੇ ਆ ਗਿਆ, ਉਹ ਨਹੀਂ ਹੋਣਾ ਚਾਹੀਦਾ। ਪਰ ਤੁਹਾਨੂੰ ਲੱਗਦਾ ਨਹੀਂ ਵੀ ਦੇਖੋ ਇੱਕ ਕਾਲ ਦਿੱਤੀ ਗਈ ਸੀ, ਬੀਜੇਪੀ ਦਾ ਵਫਦ ਆਇਆ ਹੈ ਨਾ ਖੇਤੀਬਾੜੀ ਦਾ, ਉਹ ਮਿਲ ਕੇ ਗਿਆ ਡੱਲੇਵਾਲ ਸਾਹਿਬ ਨੂੰ, 14 ਤਰੀਕ ਦੀ ਮੀਟਿੰਗ ਤੈਅ ਕੀਤੀ ਗਈ। ਕੀ ਤੁਹਾਨੂੰ ਲੱਗਦਾ ਨਹੀਂ ਵੀ ਇਹ ਸਿਰਫ ਅੱਜ ਦਾ ਦਿਨ, ਕਿਉਂਕਿ ਅੱਜ ਮੇਨ ਦਿਨ ਹੈ, 26 ਤਰੀਕ ਦਾ ਐਲਾਨ ਸੀ ਟਰੈਕਟਰ ਮਾਰਚ ਦਾ, ਔਰ ਤੁਹਾਨੂੰ ਯਾਦ ਹੋਣਾ ਕਿ 2020 ਦੇ ਵਿੱਚ ਵੀ 26 ਤਰੀਕ ਅਜਿਹੀ ਆਈ ਸੀ ਕਿ ਦਿੱਲੀ ਦੇ ਵਿੱਚ ਝੰਡਾ ਚੜਾਇਆ ਜਾ ਚੁੱਕਿਆ ਸੀ ਤੇ ਉਹ ਅੱਜ ਨਹੀਂ ਹੈ ਦੇਸ਼ ਦੇ ਵਿੱਚ, ਸਾਡੇ ਵਿੱਚ ਨਹੀਂ ਉਹ ਭਰਾ। ਤੇ ਇਹ ਸਿਰਫ ਕੁਝ ਅਜਿਹਾ ਮਾੜਾ ਨਾ ਹੋ ਸਕੇ ਕਿ ਮੋਦੀ ਸਾਹਿਬ ਵੱਲੋਂ ਕੋਈ, ਤੁਸੀਂ ਫਿਰ ਕਹਿੰਦੇ ਹੋ ਕਿ ਮੋਦੀ ਸਾਹਿਬ ਵੱਲੋਂ ਕੋਈ ਐਜਾ ਸਾਜ਼ਿਸ਼ ਤਾਂ ਰਚੀ ਗਈ ਵੀ ਇੱਕ ਵਾਰ 26 ਤਰੀਕ ਨਿਕਲ ਜੇ ਫਿਰ ਉਦਾਂ ਹੀ ਧਰਨਾ ਚੱਲਦਾ ਚੱਲੀ ਜਾਣ ਦਿਓ, ਅਸੀਂ ਆਪਣੀ ਸ਼ਰਤਾਂ ਤੋਂ ਪਿੱਛੇ ਹਟਾਂਗੇ।
ਹਾਂ, ਬਿਲਕੁਲ ਬਿਲਕੁਲ। ਦੇਖੋ ਸੋਢੀ ਸਾਹਿਬ, ਜੋ ਸਰਕਾਰਾਂ ਨੇ ਕਰਨਾ ਹੈ ਉਹ ਸਰਕਾਰਾਂ ਦੇ ਹੱਥ 'ਚ ਹੈ। ਅੱਜ ਕੋਈ ਫਾਇਦਾ ਨਹੀਂ ਹੈ ਦਿਖਾਉਣ ਦਾ, ਜਿਹਨੂੰ ਕਹਿ ਦਿੰਦੇ ਆ ਵੀ ਅਸੀਂ ਕਰਦੇ ਕੁਛ ਆ, ਦਿਖਾ ਕੁਛ ਰਹੇ ਆ।
ਜੀ।
ਪਤਾ ਨਹੀਂ ਕਰੋੜਾਂ ਰੁਪਈਆ, ਕਿੰਨੇ ਸੌ ਕਿੰਨੇ ਹਜ਼ਾਰ ਕਰੋੜ ਰੁਪਈਆ ਜਿਹੜਾ ਅੱਜ ਦੇ ਦਿਨ ਪੂਰੇ ਹਿੰਦੁਸਤਾਨ ਦੇ ਵਿੱਚ ਲੱਗੂਗਾ, ਚਾਹੇ ਉਹ ਕਿਸੇ ਵੀ ਸੂਬੇ ਦਾ ਸੀਐਮ ਹੋਵੇ, ਕਿਸੇ ਵੀ ਸੂਬੇ ਦੀ ਸਰਕਾਰ ਹੋਵੇ, ਆਪਣੇ ਆਪਣੇ ਸ਼ਹਿਰਾਂ ਦੇ ਵਿੱਚ, ਆਪਣੇ ਆਪਣੇ ਸੂਬੇ ਦੇ ਵਿੱਚ ਝੰਡੇ ਚੜਾਏ ਜਾਂਦੇ ਆ, ਕਿਤੇ ਨਾ ਕਿਤੇ ਝੰਡੇ ਫਹਿਰਾਏ ਜਾਂਦੇ ਆ।
ਉਹ ਸਿਰਫ ਇੱਕ ਦਿਖਾਵੇ ਆ ਜੀ। ਚਿੱਟੇ ਕੱਪੜਿਆਂ ਦੇ ਵਿੱਚ ਹਮੇਸ਼ਾ ਹੀ ਕਾਲੇ ਦਿਲ ਆ ਜਿਹੜੇ ਛੁਪੇ ਹੋਏ ਆ। ਸਾਨੂੰ ਜੇ ਅਸੀਂ ਪੰਜਾਬ ਸਰਕਾਰ ਦੀ ਗੱਲ ਕਰੀਏ, ਸਾਡੀ ਪੰਜਾਬ ਸਰਕਾਰ ਵੀ ਕੋਈ ਸਾਨੂੰ ਦੁੱਧ ਧੋਤੀ ਨਹੀਂ ਲੱਗਦੀ ਜੀ, ਕਿਉਂਕਿ ਹਮੇਸ਼ਾ ਹੀ ਜਿਹੜੀ ਪੰਜਾਬ ਸਰਕਾਰ ਨੇ ਆਪਣੇ ਹੀ ਫਾਇਦੇ ਦੀ ਗੱਲ ਕੀਤੀ ਹੈ, ਸੀਐਮ ਨੇ ਆਪਣੇ ਫਾਇਦੇ ਦੀ ਗੱਲ ਕੀਤੀ ਹੈ, ਐਮਐਲਏ ਨੇ ਆਪਣੇ ਫਾਇਦੇ ਦੀ ਗੱਲ ਕੀਤੀ ਹੈ, ਮੰਤਰੀ ਨੇ ਆਪਣੇ ਫਾਇਦੇ ਦੀ ਗੱਲ ਕੀਤੀ ਹੈ।
ਜੀ
ਜਿੰਨੇ ਵੀ ਫਰੀਡਮ ਫਾਈਟਰ ਦੇ ਪਰਿਵਾਰ ਹੈ ਜਾਂ ਹੁਣ ਕਿਤੇ ਨਾ ਕਿਤੇ ਸ਼ਹੀਦੀਆਂ ਹੋ ਰਹੀਆਂ, ਜਿਵੇਂ ਪੰਜਾਬ ਦੇ ਵਿੱਚ ਸੰਘਰਸ਼ ਚੱਲ ਰਿਹਾ, ਕਿਸਾਨੀ ਮੋਰਚਾ ਜਿਹੜਾ ਲੱਗਿਆ ਹੋਇਆ, ਵੱਖ-ਵੱਖ ਜਗ੍ਹਾ ਤੇ ਧਰਨੇ ਲੱਗੇ ਹੋਏ ਆ, ਉਹਨਾਂ ਦੇ ਵਿੱਚ ਕਿੰਨੇ ਕੁ ਲੀਡਰਾਂ ਦੇ ਬੱਚੇ ਆ ਜਾਂ ਕਿੰਨੇ ਕੁ ਲੀਡਰਾਂ ਦੇ ਪਰਿਵਾਰ ਆ ਜਿਹੜੇ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਆ ਜਾਂ ਜਿਹੜੇ ਧਰਨਿਆਂ ਤੇ ਬੈਠੇ ਆ। ਇੱਕ ਡੱਲੇਵਾਲ ਸਾਹਿਬ ਨੂੰ ਛੱਡ ਕੇ ਦੇਖੋ, ਮੈਂ ਪਹਿਲਾਂ ਵੀ ਇੱਕ ਦਿਨ ਗੱਲ ਕੀਤੀ ਸੀ ਵੀ ਠੀਕ ਹੈ, ਅਸੀਂ ਪ੍ਰਧਾਨ ਦੇਖੇ ਆ, ਅਸੀਂ ਜਥੇਬੰਦੀਆਂ ਦੇਖੀਆਂ, ਲੇਕਿਨ ਡੱਲੇਵਾਲ ਸਾਹਿਬ ਦੀ ਸੋਚ ਤੋਂ ਉਤਰ ਕੇ ਹੋਣਗੇ, ਕਿਉਂਕਿ ਇੰਨਾ ਵੱਡਾ ਜਿਹੜਾ ਜਿਹਨੂੰ ਕਹਿੰਦੇ ਨਾ ਕਦਮ ਚੁੱਕਣਾ ਜਾਂ ਐਡਾ ਵੱਡਾ ਕੰਮ ਕਰਨਾ, 62 ਦਿਨ ਭੁੱਖ ਹੜਤਾਲ ਤੇ ਬੈਠ ਜਾਣਾ, ਮਰਨ ਵਰਤ ਤੇ ਬੈਠ ਜਾਣਾ, ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਡੱਲੇਵਾਲ ਸਾਹਿਬ ਨੂੰ ਛੱਡ ਕੇ ਸਾਨੂੰ ਹੋਰ ਕਿਸੇ ਪਰਿਵਾਰ ਚੋਂ ਜਾਂ ਕਿਸੇ ਲੀਡਰਾਂ ਦੇ ਪਰਿਵਾਰ ਚੋਂ ਸਾਨੂੰ ਕਿਤੇ ਕੋਈ ਸ਼ਹਾਦਤ ਨਹੀਂ ਦਿਖੀ, ਸਾਨੂੰ ਕੋਈ ਕੁਰਬਾਨੀ ਨਹੀਂ ਦਿਖੀ, ਸਾਨੂੰ ਕੋਈ ਪੰਜਾਬ ਦੇ ਲਈ, ਦੇਸ਼ ਦੇ ਲਈ ਇਹਨਾਂ ਲੋਕਾਂ ਦੇ ਪਰਿਵਾਰਾਂ ਚੋਂ ਕਦੇ ਦੇਣ ਨਹੀਂ ਜੀ ਮਿਲੀ, ਜਿਨ੍ਹਾਂ ਨੂੰ ਅਸੀਂ ਹਮੇਸ਼ਾ ਹੀ ਅੱਗੇ ਰੱਖਦੇ ਹਾਂ ਜਾਂ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਕੁਰਸੀਆਂ ਤੇ ਬਿਠਾਉਂਦੇ ਹਾਂ ਜੀ। ਇਹ ਲੋਕ ਸੰਵਿਧਾਨ ਭੁੱਲ ਚੁੱਕੇ ਆ ਜੀ।
ਜੀ, ਉਹ ਤੁਹਾਡੀ ਗੱਲ ਮੈਂ ਮੰਨਦਾ, ਜਿਵੇਂ ਕਿ ਤੁਸੀਂ ਗੱਲ ਕੀਤੀ ਕਿ ਬਹੁਤ ਜ਼ਿਆਦਾ ਖਰਚਾ ਹੋਏਗਾ, ਅਸੀਂ ਮੰਨਦੇ ਹਾਂ। ਕੀ ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਇਹ ਖਰਚਾ ਹੁੰਦਾ, ਦੇਖੋ ਪ੍ਰੋਗਰਾਮ ਤਾਂ ਹਰ ਸਾਲ ਹੁੰਦਾ, ਅਸੀਂ ਮੰਨਦੇ ਹਾਂ। ਅੱਜ ਸਾਡੇ ਘੱਟੋ ਘੱਟ ਦਿੱਲੀ ਦੇ ਵਿੱਚ 29 ਤੋਂ 28 ਤੋਂ 29 ਯਾਨੀ ਕਿ ਬਾਹਰ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਇਨਵਾਈਟ ਕੀਤੇ ਜਾ ਚੁੱਕੇ ਨੇ। ਉਹ ਖਰਚਾ ਅਲੱਗ ਹੈ, ਜਿਹੜੇ ਉੱਥੇ ਆਏ ਨੇ ਉਹ ਸਿਰਫ ਪਰੇਡ ਦੇਖਣ ਲਈ। ਜੇਕਰ ਇਹੀ ਪੈਸਾ ਅਸੀਂ ਪਰੇਡ ਨੂੰ ਨਾਰਮਲ ਕਰ ਲਈਏ, ਮਨਾਓ, ਅਸੀਂ ਇਹ ਨਹੀਂ ਕਹਿੰਦੇ ਨਾ ਮਨਾਓ, ਚਲੋ ਸਾਡੇ ਦੇਸ਼ ਸਾਡਾ ਅਧਿਕਾਰ ਹੈ ਮਨਾਉਣਾ, ਸਾਡਾ ਗਣਤੰਤਰ ਦਿਵਸ ਹੈ, ਪਰ ਜੇ ਖਰਚਾ ਘੱਟ ਕਰ ਦਈਏ ਤੇ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਬਾਰੇ ਕੁਝ ਸੋਚੀਏ। ਦੇਖੋ ਬਹੁਤ ਬਹੁਤ ਦੁਨੀਆ ਸ਼ਹੀਦ ਹੋਈ ਹੈ ਜਿਨ੍ਹਾਂ ਨੇ ਬਾਰਡਰ ਤੇ ਆਪਣੀ ਜਾਨਾਂ ਦਿੱਤੀਆਂ, ਤੇ ਬਹੁਤ ਸਾਰੇ ਪਰਿਵਾਰ ਅਜਿਹੇ ਨੇ ਜਿਹੜੇ ਕਿ ਸਾਹਮਣੇ ਆ ਹੀ ਨਹੀਂ ਸਕੇ, ਉਹਨਾਂ ਨਾਮ ਲਿਆਂਦੇ ਨਹੀਂ ਗਏ। ਉਹਨਾਂ ਦੀ ਕੁਝ ਮਦਦ ਕਰ ਸਕੀਏ, ਉਹਨਾਂ ਦੇ ਬੱਚਿਆਂ ਨੂੰ ਰੋਟੀ ਦਾ ਸਾਧਨ ਬਣਾ ਸਕੀਏ, ਕੋਈ ਨੌਕਰੀ ਦੇ ਸਕੀਏ। ਸਰਕਾਰਾਂ ਅਜਿਹਾ ਕਦਮ ਕਿਉਂ ਨਹੀਂ ਚੁੱਕਦੀਆਂ?
ਦੇਖੋ, ਉਹ ਤਾਂ ਮੈਂ ਤੁਹਾਨੂੰ ਦੱਸਿਆ ਨਾ ਜੀ ਵੀ ਇੱਕ ਪਰਿਵਾਰ ਦਾ ਬੱਚਾ ਜੁੜਦਾ ਹੁੰਦਾ, ਪਤਾ ਨਹੀਂ ਕਿਹੜੇ ਸ਼ਹਿਰ ਕਿਹੜੇ ਪਿੰਡ ਦਾ, ਮੈਂ ਭੁੱਲ ਗਿਆ ਜੀ।
ਜੀ।
ਉਹ ਸਿਰਫ ਕਹਿ ਰਿਹਾ ਵੀ ਸਾਨੂੰ ਪਿਛਲੇ 26 ਜਨਵਰੀ ਨੂੰ ਜਿਹੜੀ 2025 ਦੇ ਵਿੱਚ ਜਿਹੜੀ 26 ਜਨਵਰੀ ਆਈ ਸੀਗੀ, ਉਹਦੇ ਵਿੱਚ ਸਾਡੇ ਪਰਿਵਾਰ ਨੂੰ ਠੀਕ ਆ ਸਰਕਾਰ ਨੇ ਯਾਦ ਰੱਖਿਆ, ਮੌਕੇ ਦੀ ਸਰਕਾਰ ਨੇ ਯਾਦ ਰੱਖਿਆ, ਲੇਕਿਨ ਬਦਲੇ 'ਚ ਕਿਆ ਦਿੱਤਾ? ਇੱਕ ਲੋਈ ਇੱਕ ਲੱਡੂਆਂ ਦਾ ਡੱਬਾ ਜੀ। ਕਿਆ ਗੱਲ, ਉਹਨਾਂ ਦੇ ਪਰਿਵਾਰਾਂ ਵਾਸਤੇ ਇੱਕ ਲੋਈ ਲੱਡੂਆਂ ਦੇ ਡੱਬੇ ਰਹਿ ਗਏ ਜੀ। ਬਾਕੀ ਤੁਸੀਂ ਕਰੋੜਾਂ ਕਰੋੜਾਂ ਰੁਪਈਆ ਲਾ ਰਹੇ ਆ, ਤੁਸੀਂ ਪੂਰੇ ਹਿੰਦੁਸਤਾਨ 'ਚ ਅੱਜ ਕਰੋੜਾਂ ਰੁਪਈਆ ਜਿਹੜਾ ਜਿਹਨੂੰ ਕਹਿੰਦੇ ਨੇ ਵੀ ਸੀ ਲਗਾ ਦਿੱਤਾ ਜਾਵੇਗਾ, ਲੇਕਿਨ ਜਿਨ੍ਹਾਂ ਦਾ ਮੇਨ ਰੋਲ ਹੈ ਜਾਂ ਜਿਹੜਾ ਨੇ ਲੋਕਾਂ ਨੇ ਸ਼ਹੀਦੀਆਂ ਦਿੱਤੀਆਂ, ਜਿਨ੍ਹਾਂ ਲੋਕਾਂ ਨੇ ਕਿਤੇ ਨਾ ਕਿਤੇ ਸ਼ਹਾਦਤਾਂ ਦਈਆਂ, ਉਹਨਾਂ ਦੇ ਪਰਿਵਾਰਾਂ ਨੂੰ ਜਾਂ ਤੁਸੀਂ ਉਹਨਾਂ ਲੋਕਾਂ ਨੂੰ ਕਿੰਨਾ ਕੁ ਯਾਦ ਰੱਖਦੇ ਆ? ਅੱਜ ਸ਼ਹੀਦ ਭਗਤ ਸਿੰਘ ਦੀ ਸਾਨੂੰ ਕੋਈ ਝਾਕੀ ਦਿਖ ਰਹੀ ਹੈ?
ਪੂਰੇ ਹਿੰਦੁਸਤਾਨ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਸਾਨੂੰ ਨਹੀਂ ਜੇ ਲੱਗਦਾ ਬਣਾਈ ਹੋਊਗੀ ਜੀ। ਅਗਰ ਬਣਾਈ ਹੋਊਗੀ ਤਾਂ ਠੀਕ ਹੈ, ਅਗਰ ਨਹੀਂ ਬਣਾਈ ਹੋਊਗੀ ਤਾਂ ਸਭ ਨਾਲੋਂ ਮਾੜੀ ਗੱਲ ਹੋਊਗੀ ਤੇ ਲਾਹਨਤਾਂ ਪਾਉਣ ਵਾਲੀ ਗੱਲ ਹੋਊਗੀ, ਕਿਉਂਕਿ ਸ਼ਹੀਦ ਭਗਤ ਸਿੰਘ ਦੀ ਸੋਚ ਤੋਂ ਹੀ ਅੱਗੇ ਟੀਮ ਬਣੀ ਸੀਗੀ। ਬਾਕੀ ਟੀਮ ਨੇ ਸ਼ਹੀਦ ਭਗਤ ਸਿੰਘ ਦੀ ਸੋਚ ਦੇ ਨਾਲ ਕੰਮ ਕੀਤਾ। ਜਿਵੇਂ ਅੱਜ ਡੱਲੇਵਾਲ ਸਾਹਿਬ ਕਿਤੇ ਨਾ ਕਿਤੇ ਰਸਤੇ ਤੇ ਚੱਲ ਰਹੇ ਆ, ਡੱਲੇਵਾਲ ਸਾਹਿਬ ਨੂੰ ਲੋਕ ਭੁੱਲ ਜਾਣ, ਸਰਕਾਰਾਂ ਭੁੱਲ ਜਾਣ, ਉਹਨਾਂ ਦੇ ਪਰਿਵਾਰ ਨੂੰ ਭੁੱਲ ਜਾਣ, ਉਹਨਾਂ ਦੀ ਟੀਮ ਨੂੰ ਭੁੱਲ ਜਾਣ, ਬਹੁਤ ਮਾੜੀ ਗੱਲ ਹੁੰਦੀ ਹੈ। ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਸ਼ਹਾਦਤ ਕਹਿ ਦੇਣਾ ਸੌਖਾ, ਸ਼ਹੀਦੀ ਕਹਿ ਦੇਣਾ ਸੌਖਾ ਹੈ, ਲੇਕਿਨ ਉਸ ਰਸਤੇ ਨੂੰ ਜਾਂ ਸ਼ਹੀਦੀ ਜਾਮ ਪੀਣਾ ਬਹੁਤ ਔਖਾ ਸੋਢੀ ਸਾਹਿਬ।
ਜੀ ਸਹੀ ਗੱਲ ਹੈ। ਅਸੀਂ ਤਾਂ ਆਪ ਕਹਿੰਦੇ ਹੁੰਦੇ ਆ ਵੀ ਦੇਖੋ ਉਹ ਤਿੰਨ ਨੌਜਵਾਨ ਜਿਨ੍ਹਾਂ ਦੀ ਹੈ ਨਾ ਕਿ ਛੋਟੀ ਜਿਹੀ ਉਮਰਾਂ ਸੀਗੀਆਂ, ਸ਼ਹੀਦ ਭਗਤ ਸਿੰਘ ਦੇ ਮਨ 'ਚ ਪਤਾ ਨਹੀਂ ਕੀ ਆਇਆ ਕਿ ਮੈਂ ਆਪਣਾ ਦੇਸ਼ ਆਜ਼ਾਦ ਕਰਾਉਣਾ ਹੈ, ਨਾਲ ਰਾਜਗੁਰੂ ਤੇ ਨਾਲ ਸੁਖਦੇਵ। ਕਹਿੰਦੇ ਉਹ ਹੱਸਦੇ ਹੱਸਦੇ ਹੈ ਨਾ ਯਾਨੀ ਫਾਂਸੀ ਦੇ ਨੇ ਜਿਹੜੇ ਰੱਸੇ ਸੀ ਉਹ ਚੁੰਮ ਕੇ ਆਪਣੇ ਗਲਾਂ 'ਚ ਪਾ ਗਏ। ਪਰ ਮੈਂ ਕਈ ਵਾਰ ਮੈਂ ਮਾਫੀ ਚਾਹੁੰਦਾ, ਮੈਂ ਇਹ ਗੱਲ ਦੁਹਰਾਉਣਾ ਚਾਹੁੰਦਾ, ਪਰ ਮੈਨੂੰ ਸ਼ਰਮਾ ਜੀ ਗੁੱਸਾ ਆ ਜਾਂਦਾ ਤੇ ਮੈਂ ਕਹਿ ਵੀ ਦਿੰਦਾ, ਜੇਕਰ ਅੱਜ ਉਹ ਬੰਦੇ ਉੱਪਰੋਂ ਦੇਖ ਰਹੇ ਹੋਣਗੇ ਨਾ, ਉਹ ਕਹਿੰਦੇ ਹੋਣਗੇ ਵੀ ਅਸੀਂ ਇਹਨਾਂ ਲੀਡਰਾਂ ਪਿੱਛੇ ਆਪਣੀ ਜਾਨ ਦਿੱਤੀ ਹੈ, ਲੱਖ ਲਾਹਨਤ ਹੋਏ ਤੁਹਾਡੇ ਤੇ, ਉਹ ਐ ਜੇ ਦੇਸ਼ ਵਾਸੀਓ। ਜੋ ਦੇਖੋ ਸੱਚ ਹੈ, ਜਿਨ੍ਹਾਂ ਦੇ ਪਰਿਵਾਰਾਂ ਨੂੰ ਪਿੱਛੇ ਖਬਰ ਉੱਠੀ ਸੀ 3-4 ਸਾਲ ਪਹਿਲਾਂ ਕਿ ਭਗਤ ਸਿੰਘ ਦੇ ਕੋਈ ਰਿਸ਼ਤੇਦਾਰ ਸੀ, ਉਹਨਾਂ ਕੋਲ ਰੋਟੀ ਖਾਣ ਨੂੰ ਸੀ, ਕੋਈ ਪੁੱਛਣ ਨਹੀਂ ਗਿਆ, ਮੀਡੀਆ ਨੇ ਇਹ ਖਬਰ ਨਸ਼ਰ ਕੀਤੀ ਸੀ ਉਸ ਸਮੇਂ। ਦੇਖੋ।
ਹਾਂ ਬਿਲਕੁਲ ਬਿਲਕੁਲ ਸੋਢੀ ਸਾਹਿਬ, ਉਹ ਉਦਾਹਰਨ ਮੈਂ ਆਪਣੀ ਖੁਦ ਹੀ ਦੇ ਚੁੱਕਿਆ, ਕਿਉਂਕਿ ਸਾਡੇ ਪਰਿਵਾਰ ਦੇ ਵਿੱਚੋਂ ਵੀ ਬਾਬੂ ਪੰਡਤ ਕਾਂਸ਼ੀ ਰਾਮ ਜਿਹੜੇ ਖਜ਼ਾਨਚੀ ਰਹੇ ਆ ਸ਼ਹੀਦ ਭਗਤ ਸਿੰਘ ਦੀ ਜਿਹੜੀ ਪਾਰਟੀ ਸੀਗੀ, ਟੀਮ ਸੀਗੀ, ਸਾਡਾ ਉਹ ਪਰਿਵਾਰ ਜਿਹਨੂੰ ਕਹਿ ਦਿੰਦੇ ਆ ਵੀ ਦਾਦਾ ਪੋਤਾ ਅੱਗੇ ਉਹਨਾਂ ਦੇ ਬੱਚੇ, ਉਹ ਪਰਿਵਾਰ ਅੱਜ ਤੁਸੀਂ ਜਾ ਕੇ ਦੇਖ ਲਓ ਵੀ ਸਰਕਾਰੀ ਸਹਾਇਤਾ ਕਿੰਨੀ ਕੁ ਮਿਲ ਰਹੀ ਹੈ ਉਹਨਾਂ ਨੂੰ।
ਜੀ ਜੀ
ਉਹਨਾਂ ਨੂੰ ਤਾਂ ਸਪੈਸ਼ਲ ਜਾਂ ਪਿੰਡ ਦਾ ਟੂਰਨਾਮੈਂਟ ਹੁੰਦਾ, ਬਾਬੂ ਕਾਂਸ਼ੀ ਰਾਮ ਦੇ ਨਾਂ ਤੇ ਟੂਰਨਾਮੈਂਟ ਹੁੰਦਾ, ਸ਼ਹੀਦ ਕਾਂਸ਼ੀ ਰਾਮ ਮੈਮੋਰੀਅਲ ਕਲੱਬ ਬਣਾਇਆ ਹੋਇਆ ਟੂਰਨਾਮੈਂਟ ਵਾਲਿਆਂ ਨੇ, ਉਹਨਾਂ ਨੂੰ ਅਲੱਗ ਜਿਹਨੂੰ ਕਹਿ ਦਿੰਦੇ ਇੱਕ ਸਨਮਾਨ ਨਹੀਂ ਕੀਤਾ ਜਾਂਦਾ। ਹਾਂ, ਕਬੱਡੀ ਕੱਪ ਹੁੰਦੇ ਆ ਜਾਂ ਕਿਤੇ ਨਾ ਕਿਤੇ ਬੈਲ ਗੱਡੀਆਂ ਦੀ ਦੌੜ ਜਾਂ ਹੋਰ ਗੇਮਾਂ ਹੁੰਦੀਆਂ, ਉਹਨਾਂ ਨੂੰ ਬਥੇਰਾ ਕਰੋੜਾਂ ਕਰੋੜਾਂ ਹਜ਼ਾਰਾਂ ਹਜ਼ਾਰਾਂ ਰੁਪਈਆ ਦੇ ਕੇ ਲੋਕ ਸਨਮਾਨ ਕਰਦੇ ਨੇ ਸਾਡੇ ਪਿੰਡ ਵਾਲੇ ਵੀ, ਲੇਕਿਨ ਬਾਬੂ ਕਾਂਸ਼ੀ ਰਾਮ ਦੇ ਪਰਿਵਾਰ ਨੂੰ ਜਾਂ ਉਹਨਾਂ ਦੇ ਕਿਸੇ ਵੀ ਬੱਚੇ ਨੂੰ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ, ਪਿੰਡ ਦੀ ਪੰਚਾਇਤ ਵੱਲੋਂ ਕੋਈ ਅਲੱਗ ਸਹਾਇਤਾ ਨਹੀਂ, ਜਾਂ ਜਿਹਨੂੰ ਕਹਿ ਦਿੰਦੇ ਆ ਵੀ ਮੌਕੇ ਦੀ ਸਮੇਂ ਦੀ ਸਰਕਾਰ ਕੋਈ ਵੀ ਹੋਵੇ, ਚਾਹੇ ਬਾਦਲ ਸਾਹਿਬ ਦੀ ਸਰਕਾਰ ਆਈ ਹੈ, ਚਾਹੇ ਕਾਂਗਰਸ ਸਰਕਾਰ ਆਈ ਹੈ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਅਲੱਗ ਸਹਾਇਤਾ ਪਰਿਵਾਰ ਵਾਸਤੇ ਨਹੀਂ ਦਿਖੀ। ਸਹਾਇਤਾ ਤਾਂ ਛੱਡੋ, ਕੋਈ ਸਰਕਾਰੀ ਰੁਜ਼ਗਾਰ ਨਹੀਂ ਮਿਲਿਆ, ਸਰਕਾਰੀ ਨੌਕਰੀ ਨਹੀਂ ਮਿਲੀ, ਕੋਈ ਸਰਕਾਰੀ ਐਦਾਂ ਦਾ ਕੰਮ ਨਹੀਂ ਕਰਨ ਨੂੰ ਦਿੱਤਾ ਵੀ ਜੋ ਪਰਿਵਾਰ ਕਿਤੇ ਨਾ ਕਿਤੇ ਸੁੱਖ ਦੀ ਰੋਟੀ ਖਾ ਸਕੇ। ਅੱਜ ਦਿਹਾੜੀਆਂ ਕਰਨ ਤੇ ਮਜਬੂਰ, ਅੱਜ ਲੇਬਰ ਕਰਨ ਤੇ ਮਜਬੂਰ ਹੈ ਜੀ ਪਰਿਵਾਰ।
ਜੀ ਤੁਸੀਂ ਪਰਿਵਾਰਾਂ ਦੀ ਗੱਲ ਕਰਦੇ ਹੋ, ਮੈਂ ਤੁਹਾਡੀ ਗੱਲ ਤੇ ਆ ਜਾਣਾ। ਜਿਨ੍ਹਾਂ ਨੇ ਇਹ ਸੰਵਿਧਾਨ ਬਣਾਇਆ, ਸਭ ਨੂੰ ਪਤਾ ਹੈ ਬਾਬਾ ਸਾਹਿਬ ਅੰਬੇਦਕਰ, ਕੀ ਉਹਨਾਂ ਦਾ ਜ਼ਿਕਰ ਕਿੰਨਾ ਕੀਤਾ ਜਾਂਦਾ? ਸਿਰਫ ਹੁਣ ਜੋ ਚੋਣਾਂ ਆਉਂਦੀਆਂ ਉਹਨਾਂ ਦੀ ਇੱਕ ਫੋਟੋ ਆ ਜਾਂਦੀ ਹੈ, ਦਫ਼ਤਰਾਂ ਲਗਾਈ ਗਈ ਹੈ, ਮੰਨਦੇ ਆ। ਉਹਨਾਂ ਦਾ ਕਿੰਨਾ ਕੁ ਜ਼ਿਕਰ ਹੁੰਦਾ, ਉਹਨਾਂ ਦੀਆਂ ਕਿੰਨੀਆਂ ਕੁ ਝਲਕੀਆਂ ਸਾਹਮਣੇ ਆਉਂਦੀਆਂ। ਉਹਨਾਂ ਨੇ ਸੰਵਿਧਾਨ ਬਹੁਤ ਵਧੀਆ ਬਣਾਇਆ, ਅੱਜ ਸਾਡੀ ਸਰਕਾਰਾਂ ਉਹਨਾਂ ਦੇ ਸੰਵਿਧਾਨ ਨੂੰ ਕੋਈ ਸਮਝਦੀਆਂ ਹੀ ਨਹੀਂ।
ਬਿਲਕੁਲ ਬਿਲਕੁਲ, ਲੋਕਤੰਤਰ ਦਾ ਘਾਣ ਕਰ ਰਹੀਆਂ ਜੀ ਸਰਕਾਰਾਂ, ਸੰਵਿਧਾਨ ਨੂੰ ਆਪਣੇ ਹੱਥ 'ਚ ਲੈ ਕੇ ਚੱਲ ਰਹੀਆਂ। ਜੋ ਸੰਵਿਧਾਨ ਦੇ ਪੰਨਿਆਂ ਦੇ ਉੱਤੇ ਲਿਖਿਆ ਹੋਇਆ, ਜਿਹੜੇ ਜਿਹੜੇ ਨੰਬਰ ਤੇ ਜਿਹੜੀ ਜਿਹੜੀ ਹੈਡਿੰਗ ਲਾਈਨ ਦਿੱਤੀ ਹੋਈ ਹੈ, ਬਿਲਕੁਲ ਉਸ ਤੋਂ ਉਲਟ ਸਰਕਾਰ ਚੱਲਦੀ ਹੈ। ਆਪਣੇ ਆਪ ਕਾਨੂੰਨ ਬਣਾ ਲੈਣੇ, ਆਪਣੇ ਆਪ ਕਾਨੂੰਨ ਤੋੜ ਦੇਣੇ। ਜਦੋਂ ਕੋਈ ਦਿਖੂਗਾ ਵੀ ਹਾਂ ਸਾਡਾ ਬੰਦਾ ਇਸ ਕਾਨੂੰਨ ਦੇ ਦਾਇਰੇ 'ਚ ਆ ਕੇ ਕਿਤੇ ਨਾ ਕਿਤੇ ਫਸ ਰਿਹਾ, ਕਾਨੂੰਨ ਬਦਲ ਦੇਣਾ, ਫਿਰ ਕਾਨੂੰਨ ਨੂੰ ਬਦਲ ਦੇਣਾ। ਇਹਨੂੰ ਸੰਵਿਧਾਨ ਨਹੀਂ ਜੀ ਕਹਿੰਦੇ। ਅਗਰ ਉਹ 22 ਲੋਕਾਂ ਨੇ ਸੰਵਿਧਾਨ ਨੂੰ ਲਿਖਣ ਦੇ ਵਿੱਚ ਆਪਣੀ ਮਿਹਨਤ ਕੀਤੀ ਸੀ, ਬਾਬਾ ਅੰਬੇਦਕਰ ਦੀ ਅਸੀਂ ਗੱਲ ਕਰਦੇ ਹਾਂ, ਉਹਨਾਂ ਨੇ ਸੰਵਿਧਾਨ ਬਣਾਇਆ ਸੀ, ਲਿਖਿਆ ਸੀ, ਲੇਕਿਨ ਉਹ ਸੰਵਿਧਾਨ ਦੇ ਉਲਟ ਹਮੇਸ਼ਾ ਹੀ ਸਰਕਾਰ ਚੱਲਦੀ ਆ ਰਹੀ ਹੈ। ਖਾਸ ਕਰਕੇ ਨਰਿੰਦਰ ਮੋਦੀ ਦੀ ਸਰਕਾਰ, ਬੀਜੇਪੀ ਦੀ ਸਰਕਾਰ ਤਾਂ ਸਾਨੂੰ ਸੰਵਿਧਾਨ ਦੇ ਅੰਦਰ ਚੱਲਦੀ ਦਿਖੀ ਨਹੀਂ, ਖਾਸ ਕਰਕੇ ਜੇ ਦੇਖਿਆ ਜਾਵੇ ਪੰਜਾਬ 'ਚ ਨਹੀਂ ਚੱਲਦੀ ਦਿਖੀ। ਬਾਕੀ ਗੱਲ ਰਹੀ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਵੀ ਆਪਣੀ ਮਰਜ਼ੀ ਕਰਦੀ ਆ ਰਹੀ ਹੈ, ਕਿਉਂਕਿ ਪੰਜਾਬ ਦੇ ਕਿੰਨੇ ਬੇਰੁਜ਼ਗਾਰ ਲੋਕ ਫਿਰਦੇ ਆ, ਕਿੰਨੇ ਪੜ੍ਹੇ ਲਿਖੇ ਸਾਡੇ ਅੱਜ ਬੱਚੀਆਂ ਫਿਰਦੀਆਂ। ਮੈਂ ਖੁਦ ਆਪਣੀ ਗੱਲ ਕਰਾਂ, ਮੇਰੇ ਪਰਿਵਾਰ ਦੇ ਵਿੱਚ 4 ਬੇਟੀਆਂ, ਸਾਡੇ ਕੋਈ ਬੇਟਾ ਨਹੀਂ ਜੀ ਹੈ। ਸਾਡੇ ਪਰਿਵਾਰ ਨੇ ਪਤਾ ਨਹੀਂ ਕਿੱਦਾਂ ਆਪਣੇ ਪੇਟ ਨੂੰ ਗੱਠਾਂ ਦੇ ਦੇ ਕੇ, ਕਿਹੜੇ ਕਿਹੜੇ ਖਰਚੇ ਰੋਕ ਕੇ, ਕਿਹੜੇ ਕਿਹੜੇ ਸੁਪਨਿਆਂ ਨੂੰ ਮਾਰ ਕੇ ਬੱਚਿਆਂ ਨੂੰ ਪੜ੍ਹਾਇਆ। ਅੱਜ ਸਾਡੀਆਂ ਬੱਚੀਆਂ BA MA ਕਰਕੇ ਕਿਤੇ ਨਾ ਕਿਤੇ 5-7, 5000, 7000, 10,000 ਦੀ ਨੌਕਰੀ ਕਰਨ ਨੂੰ ਮਜਬੂਰ ਆ। ਮੇਰਾ ਇਕੱਲਾ ਪਰਿਵਾਰ ਨਹੀਂ, ਪਤਾ ਨਹੀਂ ਕਿੰਨੇ ਕੁ ਪੰਜਾਬ ਦੇ ਵਿੱਚ ਇਦਾਂ ਦੇ ਪਰਿਵਾਰ ਆ। ਜਾਂ ਜਿਵੇਂ ਪਟਿਆਲੇ 'ਚ ਇੱਕ ਲੜਕਾ ਜਾਂ ਸਾਡੀ ਇੱਕ ਅੰਮ੍ਰਿਤਸਰ ਤੋਂ ਲੜਕੀ ਹੈ ਜਿਹੜੀ ਤਲਵਾਰਬਾਜ਼ੀ ਦੀ ਕਿਤੇ ਨਾ ਕਿਤੇ ਗੇਮ ਕਰਦੀ ਹੈ, ਖੇਡ ਕਰਦੀ ਹੈ, ਉਹ ਵਿਚਾਰੀ ਚਾਹ ਦੀ ਰੇਹੜੀ ਲਾ ਰਹੀ ਹੈ, 10 ਰੁਪਏ ਬਣਾ ਕੇ ਕਿਤੇ ਨਾ ਕਿਤੇ ਜੋੜ ਕੇ ਉਹ ਆਪਣਾ ਨੈਸ਼ਨਲ ਲੈਵਲ ਤੇ ਖੇਲਣ ਜਾਂਦੀ ਹੈ। ਕਿਆ ਸਰਕਾਰਾਂ ਨੇ ਇਹੀ ਕੁਝ ਕਰਨਾ ਹੁੰਦਾ ਜੀ, ਚਾਹੇ ਸੈਂਟਰ ਸਰਕਾਰ ਹੋਵੇ, ਚਾਹੇ ਸਾਡੀ ਸੂਬਾ ਸਰਕਾਰ ਹੋਵੇ ਜੀ?
ਜੀ ਕੋਈ ਧਿਆਨ ਨਹੀਂ ਕਿਸੇ ਦਾ। ਉਹ ਲੜਕੀ ਦੇ ਪਿਓ ਦੇ ਉੱਪਰ ਲੱਖਾਂ ਰੁਪਏ ਦਾ ਕਰਜ਼ਾ ਹੈ ਔਰ ਉਸਨੇ ਸਾਫ਼ ਮਨਾ ਕਰ ਦਿੱਤਾ ਕਿ ਮੈਂ ਹੁਣ ਗੇਮ ਨਹੀਂ ਕਰਨੀ, ਮੈਂ ਚਾਹ ਦੀ ਰੇਹੜੀ ਲਗਾਈ ਖੁਸ਼ ਹਾਂ ਔਰ ਲੋਕਾਂ ਦੇ ਜੂਠੇ ਭਾਂਡੇ ਧੋ ਰਹੀ ਹੈ। ਇੱਕ ਮਹੀਨਾ ਹੋ ਗਿਆ ਆਪਾਂ ਨੂੰ ਇਹ ਖਬਰ ਨਸ਼ਰ ਕੀਤੇ, ਪਰ ਹਜੇ ਤੱਕ ਕੋਈ ਵੀ ਸਾਹਮਣੇ ਨਹੀਂ ਆਇਆ। ਸ਼ਰਮਾ ਜੀ ਦੇਖੋ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਲੜਕੀ ਦੇ ਕਹਿਣ ਦੇ ਮੁਤਾਬਕ ਵੀ ਸਾਡੀ ਟੀਮ ਖੁਦ, ਮੈਂ ਉਹਦੀ ਲੜਕੀ ਦੀ ਜਿਹੜੀ ਕਰਕੇ ਆਇਆ ਸੀਗਾ, ਉਸ ਲੜਕੀ ਦੇ ਨਾਲ ਗੱਲਬਾਤ ਕੀਤੀ ਸੀ। ਉਹ ਲੜਕੀ ਨੇ ਦੱਸਿਆ ਸੀ ਵੀ ਮੇਰੇ ਕੋਲ ਪਤਾ ਨਹੀਂ ਕਿੰਨਾ ਕੁ ਮੀਡੀਆ ਆ ਗਿਆ, ਮੀਡੀਆ ਦਾ ਸਹਿਯੋਗ ਬਹੁਤ ਹੈ, ਲੇਕਿਨ ਉਸ ਦਾ ਜਿਹੜਾ ਰਿਜ਼ਲਟ ਮਿਲਣਾ ਚਾਹੀਦਾ, ਉਹਦਾ ਜਿਹੜਾ ਰਿਜ਼ਲਟ ਆਉਣਾ ਚਾਹੀਦਾ, ਉਹ ਸਰਕਾਰਾਂ ਵੱਲੋਂ ਆਉਣਾ ਚਾਹੀਦਾ, ਸੰਬੰਧਿਤ ਵਿਭਾਗਾਂ ਵੱਲੋਂ ਆਉਣਾ ਚਾਹੀਦਾ, ਜੋ ਕਿ ਨਹੀਂ ਮਿਲਿਆ। ਲੜਕੀ ਦੇ ਕਹਿਣ ਦੇ ਮੁਤਾਬਕ ਮੈਂ ਨੈਸ਼ਨਲ ਲੈਵਲ ਤੇ ਖੇਲਣ ਜਾਂਦੀ ਹਾਂ, ਜਿੰਨਾ ਖਰਚਾ ਹੁੰਦਾ ਮੇਰੇ ਪਿਤਾ ਜੀ ਕਰਦੇ ਆ, ਮੇਰੇ ਪਿਤਾ ਜੀ ਖਰਚੇ 'ਚ ਦੱਬ ਚੁੱਕੇ ਆ, ਕਿਉਂਕਿ ਮੈਂ ਗੇਮ ਕਰ ਰਹੀ ਹਾਂ। ਕਿਤੇ ਨਾ ਕਿਤੇ ਅੱਜ ਪਿਤਾ ਜੀ ਦੀ ਜਗ੍ਹਾ ਨਾਲ ਜਾਂ ਪਿਤਾ ਜੀ ਦੇ ਨਾਲ ਮੈਂ ਹੈਲਪ ਕਰਦੀ ਹਾਂ, ਚਾਹ ਦੀ ਰੇਹੜੀ ਲਾ ਰਹੀ ਹਾਂ। ਇੰਟਰਨੈਸ਼ਨਲ ਲੈਵਲ ਤੇ ਮੈਂ ਖੇਲਣਾ ਸੀ, ਲੇਕਿਨ ਖਰਚੇ ਨੂੰ ਦੇਖ ਕੇ ਮੈਂ ਕਿਤੇ ਨਾ ਕਿਤੇ ਪਿੱਛੇ ਵਾਪਸ ਹੋ ਗਈ ਹਾਂ। ਮੈਂ ਖਰਚਾ ਜੋੜ ਕੇ, ਪੈਸੇ ਜੋੜ ਕੇ ਫਿਰ ਗੇਮ ਕਰਾਂਗੀ।
ਨਹੀਂ
ਸ਼ਰਮ ਆਉਣੀ ਚਾਹੀਦੀ ਹੈ ਸਰਕਾਰਾਂ ਨੂੰ, ਸ਼ਰਮ ਆਉਣੀ ਚਾਹੀਦੀ ਹੈ ਖੇਡ ਮੰਤਰੀ ਨੂੰ, ਸ਼ਰਮ ਆਉਣੀ ਚਾਹੀਦੀ ਹੈ ਉਹ ਵਿਭਾਗ ਦੇ ਜਿਹੜੇ ਅਫਸਰ ਬਣੇ ਹੋਏ ਆ, ਹਜ਼ਾਰਾਂ ਹਜ਼ਾਰਾਂ ਲੱਖਾਂ ਲੱਖਾਂ ਰੁਪਈਆ ਤਨਖਾਹ ਲੈਂਦੇ ਆ।
ਨਹੀਂ
ਜੇ ਅੱਜ ਸਾਡੇ ਬੱਚੇ ਪੜ੍ਹ ਲਿਖ ਕੇ ਗੇਮ ਕਰਕੇ, ਖਾਸ ਕਰਕੇ ਜਿਹੜੀਆਂ ਬੱਚੀਆਂ ਖੇਡ ਕਰਕੇ ਚਾਹ ਦੀ ਰੇਹੜੀ ਲਾਉਣ, ਤਾਂ ਇਸ ਤੋਂ ਵੱਡੀ ਸ਼ਰਮ ਦੀ ਗੱਲ ਕਿਆ ਹੋ ਸਕਦੀ ਹੈ ਜੀ?
ਨਹੀਂ ਸ਼ਰਮਾ ਜੀ, ਫਿਰ ਆਖਰੀ ਸਵਾਲ ਇੱਕ, ਫਿਰ ਤਾਂ ਸਾਨੂੰ ਅਜੇ ਸਾਡੇ ਦੇਸ਼ ਨੂੰ ਗਣਤੰਤਰ ਦਿਵਸ ਮਨਾਉਣਾ ਹੀ ਛੱਡ ਦੇਣਾ ਚਾਹੀਦਾ ਹੈ। ਦੇਖੋ ਸਾਫ਼ ਜਿਹੀ ਗੱਲ ਹੈ, ਅਸੀਂ ਮੰਨਦੇ ਹਾਂ, ਅਸੀਂ ਮਨਾ ਰਹੇ ਹਾਂ, ਸਾਡੇ ਬਹੁਤ ਕੁਰਬਾਨੀਆਂ ਹੋਈਆਂ, ਪਰ ਜਿਹਦੇ ਕਹਿੰਦੇ ਕਿ ਜਿਹਦੇ ਫਾਇਦੇ ਹੁੰਦੇ ਆ ਨੁਕਸਾਨ ਵੀ ਹੁੰਦੇ ਆ, ਤਾਂ ਸਾਨੂੰ ਉਹ ਚੀਜ਼ ਨੂੰ ਛੱਡ ਦੇਣਾ ਚਾਹੀਦਾ।
ਦੇਖੋ ਸੋਢੀ ਸਾਹਿਬ, ਮਨਾਉਣਾ ਚਾਹੀਦਾ ਜੀ, ਅਸੀਂ ਇਹ ਨਹੀਂ ਕਹਿੰਦੇ ਨਹੀਂ ਮਨਾਉਣਾ ਚਾਹੀਦਾ।
ਜੀ।
ਜੋ ਸਿਸਟਮ ਬਣਿਆ ਹੋਇਆ ਜਾਂ ਜਿਹੜੇ ਲੋਕਾਂ ਦੀਆਂ ਕੁਰਬਾਨੀਆਂ, ਕਿਉਂ ਅਗਰ ਅਸੀਂ ਮਨਾਉਣਾ ਛੱਡ ਦੂੰਗੇ, ਉਹ ਲੋਕਾਂ ਦੀਆਂ ਕੁਰਬਾਨੀਆਂ ਮਤਲਬ ਜਿਹਨੂੰ ਕਹਿੰਦੇ ਨਾ ਬੇਕਾਰ ਹੋ ਜਾਣਗੀਆਂ, ਜਾਂ ਜਿਹੜੇ ਲੋਕ ਬਣੇ ਸੀਗੇ ਜਾਂ ਜਿੱਥੋਂ ਸਟਾਰਟਿੰਗ ਹੋਈ ਸੀ, ਜਿਵੇਂ ਮੈਂ ਗੱਲ ਕੀਤੀ ਸੀ 1950 ਦੇ ਵਿੱਚ ਜਿਹੜੀ ਸਟਾਰਟਿੰਗ ਹੋਈ ਸੀ, ਪਹਿਲਾ ਰਾਸ਼ਟਰਪਤੀ ਚੁਣਿਆ ਗਿਆ ਸੀਗਾ, ਉਸ ਤੋਂ ਬਾਅਦ ਉਹ ਆਪਣੇ ਹਿਸਾਬ ਨਾਲ ਚੱਲਦੇ ਆਈ ਗਏ। ਜਿਉਂ-ਜਿਉਂ ਜਿਉਂ-ਜਿਉਂ ਸਮਾਂ ਅੱਗੇ ਜਾਂਦਾ ਜਾਈ ਗਿਆ, ਸਰਕਾਰਾਂ ਬਦਲਦੀਆਂ ਜਾਈ ਗਈਆਂ, ਸੰਵਿਧਾਨ ਤੋਂ ਉਲਟ ਚੱਲਦੇ ਗਏ ਆ। ਹਾਲਾਂਕਿ ਜਦੋਂ ਸਟਾਰਟਿੰਗ ਹੋਈ ਸੀ, ਸ਼ੁਰੂਆਤ ਦੇ ਵਿੱਚ ਜਿਹੜੀਆਂ ਵੀ ਸਰਕਾਰਾਂ ਬਣੀਆਂ ਜਾਂ ਜਿਹੜੇ ਵੀ ਲੋਕ ਸੀਟਾਂ ਤੇ ਬੈਠੇ ਆ, ਬੜੇ ਪਿਆਰ ਦੇ ਨਾਲ, ਬੜੇ ਤਰੀਕੇ ਦੇ ਨਾਲ ਜਿਹੜਾ ਸੰਵਿਧਾਨ ਦਾ ਉਹਨਾਂ ਨੇ ਜਿਹਨੂੰ ਕਹਿੰਦੇ ਨਾ ਸਤਿਕਾਰ ਕਰਕੇ ਉਸ ਨੂੰ ਚਲਾਇਆ। ਲੇਕਿਨ ਸਰਕਾਰਾਂ ਬਦਲਦੀ ਗਈਆਂ, ਸਰਕਾਰਾਂ ਆਪਣੇ ਹਿਸਾਬ ਨਾਲ ਚੱਲਦੀ ਜਾਈ ਗਈਆਂ, ਜਿਹੜਾ ਸੰਵਿਧਾਨ ਨੂੰ ਪੈਰਾਂ 'ਚ ਲਤਾੜ ਕੇ ਜਾਂ ਸੰਵਿਧਾਨ ਦੀਆਂ ਲਿਖੀਆਂ ਹੋਈਆਂ ਲਾਈਨਾਂ ਨੂੰ ਕਿਤੇ ਨਾ ਕਿਤੇ ਨਜ਼ਰਅੰਦਾਜ਼ ਕਰਕੇ ਆਪਣੀਆਂ ਵਿੱਚ ਲਾਈਨਾਂ ਐਡ ਕਰਕੇ ਆਪਣੇ ਕਾਨੂੰਨ ਬਣਾ ਕੇ ਲੋਕਾਂ ਦੇ ਉੱਤੇ ਤਸ਼ੱਦਦ ਢਾਹ ਰਹੇ ਆ, ਕਹਿਰ ਢਾਹ ਰਹੀਆਂ ਸਰਕਾਰਾਂ। ਸ਼ਰਮ ਆਉਣੀ ਚਾਹੀਦੀ ਹੈ ਜੀ, ਲੇਕਿਨ ਯਾਦ ਜ਼ਰੂਰ ਕਰਨਾ ਚਾਹੀਦਾ, ਚਾਹੇ 26 ਜਨਵਰੀ ਹੋਵੇ ਚਾਹੇ 15 ਅਗਸਤ ਹੋਵੇ, ਇਹ ਸਾਨੂੰ ਭੁੱਲਣਾ ਨਹੀਂ ਚਾਹੀਦਾ ਜੀ।
ਨਹੀਂ, ਠੀਕ ਹੈ ਜੀ, ਮੇਰੇ ਕਹਿਣ ਦਾ ਉਹ ਮਤਲਬ ਨਹੀਂ ਸੀ, ਮੈਂ ਮਾਫੀ ਚਾਹੁੰਦਾ। ਤੇ ਮੇਰੇ ਕਹਿਣ ਦਾ ਇਹ ਇੱਕ ਮਤਲਬ ਇਹ ਹੈ ਕਿ ਦੇਖੋ, ਜਗ੍ਹਾ ਜਗ੍ਹਾ ਤੁਸੀਂ ਝੰਡੇ ਲਾਤੇ, ਜਗ੍ਹਾ ਜਗ੍ਹਾ ਹੈ ਨਾ ਤਿਰੰਗੇ ਦਿਖਾਤੇ, ਇੰਨਾ ਖਰਚਾ ਕੀਤਾ, ਤੇ ਗੱਲ ਉੱਥੇ ਹੀ ਆ ਜਾਂਦੀ ਹੈ, ਇਕੱਲੀ ਉਹ ਇੱਕ ਖਿਡਾਰਨ ਨਹੀਂ, ਜਿਹੜੇ ਅਜਿਹੇ ਲੋੜਵੰਦ, ਚਾਹੇ ਉਹ ਪੜ੍ਹੇ ਲਿਖੇ ਬੱਚੇ ਬੇਰੁਜ਼ਗਾਰ ਨੇ, ਚਾਹੇ ਉਹ ਸਪੋਰਟਸਮੈਨ ਨੇ, ਕੋਈ ਵੀ ਹੈ, ਪਰਿਵਾਰ ਨੇ ਲੋੜਵੰਦ, ਉਹਨਾਂ ਦੀ ਮਦਦ ਨਹੀਂ ਕਰਨੀ ਚਾਹੀਦੀ? ਜਿਹੜਾ ਇਹ ਖਰਚਾ ਅੱਜ ਦੇ ਦਿਨ ਸਪੈਸ਼ਲ ਸਪੈਸ਼ਲ ਕੱਲ੍ਹ ਤੋਂ ਅੱਜ ਤੱਕ ਹੋ ਰਿਹਾ ਹੈ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਯਾਦ ਕਰਨਾ ਚਾਹੀਦਾ ਹੈ, ਲੇਕਿਨ ਖਰਚਾ ਕਿੰਨਾ ਕੁ ਕਰਨਾ ਸਰਕਾਰਾਂ ਨੇ? ਜਿਹੜਾ ਖਰਚਾ ਤੁਸੀਂ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਸੂਬੇ ਬਣੇ ਹੋਏ ਆ, 26 ਜਨਵਰੀ ਤੇ ਖਰਚੇ ਦੇ ਉੱਤੇ ਲਿਸਟ ਮੰਗਾ ਲੈਣ ਮੋਦੀ ਸਾਹਿਬ, ਲਿਸਟ ਮੰਗਾ ਲੈਣ ਉਹ ਵਿਭਾਗ ਦੇ ਜਿਹੜੇ ਕਿਤੇ ਨਾ ਕਿਤੇ ਅਫਸਰ ਹੈ, ਉਹਨੂੰ ਫਿਰ ਐਡ ਕਰਕੇ ਲੋਕਾਂ ਦੇ ਵਿੱਚ ਜਨਤਕ ਕਰਨ ਵੀ ਇੰਨਾ ਖਰਚਾ ਅੱਜ ਸਰਕਾਰਾਂ ਨੇ ਫਲਾਣੇ ਸੂਬੇ 'ਚ ਕਰਿਆ, ਚਾਹੇ ਉਹ ਹਰਿਆਣਾ ਸਰਕਾਰ ਨੇ ਕਰਿਆ, ਪੰਜਾਬ ਨੇ ਕਰਿਆ, ਰਾਜਸਥਾਨ ਨੇ ਕਰਿਆ, ਹਿਮਾਚਲ ਪ੍ਰਦੇਸ਼ ਨੇ ਕਰਿਆ, ਹਿੰਦੁਸਤਾਨ ਨੇ, ਪੂਰੇ ਸੈਂਟਰ ਸਰਕਾਰ ਨੇ ਕਰਿਆ। ਅਗਰ ਉਹੀ ਖਰਚੇ ਨੂੰ ਕਿਤੇ ਨਾ ਕਿਤੇ ਘਟਾ ਕੇ ਲੋਕਾਂ ਦੀ ਆਰਥਿਕ ਸਹਾਇਤਾ ਕੀਤੀ ਜਾਂਦੀ, ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਂਦਾ, ਲੋਕਾਂ ਨੂੰ ਲੋਨ ਰੂਪ ਦੇ ਵਿੱਚ ਪੈਸਾ ਦੇ ਕੇ ਉਹਨਾਂ ਦੇ ਰੁਜ਼ਗਾਰ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਨੌਕਰੀਆਂ ਦਿੱਤੀਆਂ ਜਾਂਦੀਆਂ, ਫਿਰ ਅਸੀਂ ਕਹਿ ਸਕਦੇ ਵੀ ਸਰਕਾਰਾਂ ਸਹੀ ਸੋਚਦੀਆਂ। ਲੇਕਿਨ 26 ਜਨਵਰੀ ਨੂੰ ਬਹੁਤ ਪੈਸਾ ਸਰਕਾਰਾਂ ਖਰਾਬ ਕਰਦੀਆਂ, ਖਰਚਾ ਕਰਦੀਆਂ, 15 ਅਗਸਤ ਨੂੰ ਕਰਦੀਆਂ, ਲੇਕਿਨ ਉਹਦਾ ਕੋਈ ਫਾਇਦਾ ਨਹੀਂ ਰਹਿ ਜਾਂਦਾ ਜਦ ਅਸਲੀ ਲੋਕਾਂ ਤੱਕ ਲੋਕਾਂ ਨੂੰ ਸਹਾਇਤਾ ਨਾ ਮਿਲੇ ਜੀ।
ਸੋ ਸੰਜੀਵ ਸ਼ਰਮਾ ਜੀ, ਤੁਸੀਂ ਸਾਨੂੰ ਅੱਜ ਗਣਤੰਤਰ ਦਿਵਸ ਤੇ ਬਹੁਤ ਵੱਡੀ ਅਪਡੇਟ ਦਿੱਤੀ, ਬਹੁਤ ਜ਼ਿਆਦਾ ਇਤਿਹਾਸ ਬਾਰੇ ਲੋਕਾਂ ਨੂੰ ਜਾਣੂ ਕਰਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜਨਾਬ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਸੀ ਸੰਜੀਵ ਸ਼ਰਮਾ ਜੀ, ਜਿਨ੍ਹਾਂ ਨੇ ਸਾਨੂੰ ਅੱਜ ਜਿੱਥੇ ਪੂਰਾ ਦੇਸ਼ 76ਵਾਂ ਆਪਣਾ ਰਿਪਬਲਿਕ ਡੇ ਯਾਨੀ ਗਣਤੰਤਰ ਦਿਵਸ ਮਨਾ ਰਿਹਾ ਹੈ, ਉੱਥੇ ਇਹਨਾਂ ਨੇ ਸਾਨੂੰ ਦੱਸਿਆ ਵੀ ਵੀ ਇਹਦੀ ਸ਼ੁਰੂਆਤ ਕਿੱਥੋਂ ਹੋਈ ਤੇ ਕੀ ਕੁਛ ਇਹਦੇ ਵਿੱਚ ਹੁੰਦਾ ਹੈ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਵਿੱਚ ਯਾਨੀ ਅੱਜ ਰਾਸ਼ਟਰਪਤੀ ਦ੍ਰੋਪਦੀ ਵੱਲੋਂ ਝੰਡਾ ਲਹਿਰਾ ਕੇ ਪਰੇਡ ਨੂੰ ਸ਼ੁਰੂ ਕੀਤਾ ਗਿਆ ਤੇ ਪਰੇਡ 90 ਮਿੰਟ ਤੱਕ ਤਕਰੀਬਨ ਚੱਲੀ। ਉਸ ਤੋਂ ਬਾਅਦ ਜਿਹੜੇ ਵੀ ਸਾਡੇ ਪੀਐਮ ਨੇ ਨਰਿੰਦਰ ਮੋਦੀ, ਉਹ ਉੱਥੇ ਮੌਜੂਦ ਸਨ, ਨਾਲ ਅਮਿਤ ਸ਼ਾਹ ਜਿਹੜੇ ਕੇਂਦਰੀ ਕੈਬਨਿਟ ਮੰਤਰੀ ਸਾਰੇ ਮੌਜੂਦ ਸੀਗੇ। ਤੇ ਇਸ ਤੋਂ ਇਲਾਵਾ ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਝੰਡਾ ਲਹਿਰਾਇਆ। ਝੰਡਾ ਲਹਿਰਾਉਣ ਤੋਂ ਬਾਅਦ ਉਹਨਾਂ ਨੇ ਯਾਨੀ ਪੰਜਾਬ ਦੇ ਲੋਕਾਂ ਨੂੰ ਅੱਜ ਇੱਕ ਮੈਸੇਜ ਦਿੱਤਾ ਕਿ ਅਸੀਂ ਕਿਸਾਨਾਂ ਦੇ ਹੱਕ ਵਿੱਚ ਖੜ੍ਹੇ ਹਾਂ ਤੇ ਨਾਲ ਹੀ ਉਹਨਾਂ ਨੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਗੱਲ ਵੀ ਬਾਤ ਵੀ ਕੀਤੀ ਕਿ ਇਹਨਾਂ ਦੀਆਂ ਡਿਊਟੀਆਂ ਬਹੁਤ ਸਖਤ ਨੇ ਤੇ ਇਹਨਾਂ ਨੂੰ ਕੋਈ ਛੁੱਟੀ ਨਹੀਂ। ਨਾਲ ਹੀ ਉਹਨਾਂ ਨੇ ਬੀਜੇਪੀ ਸਰਕਾਰ ਨੂੰ ਘੇਰਿਆ ਵੀ ਹੈ ਕਿ ਪੰਜਾਬ ਦਾ 5500 ਕਰੋੜ ਰੁਪਇਆ ਸਾਨੂੰ ਜਲਦੀ ਦਿੱਤਾ ਜਾਵੇ ਤਾਂ ਕਿ ਅਸੀਂ ਆਪਣੇ ਲੋਕਾਂ ਦਾ ਵਿਕਾਸ ਪੰਜਾਬ ਦਾ ਕਰ ਸਕੀਏ। ਤੇ ਸਭ ਤੋਂ ਵੱਡੀ ਗੱਲ ਇਸ ਵਿੱਚ ਅੱਜ ਇਹ ਰਹੀ 26ਵੇਂ ਗਣਤੰਤਰ ਦਿਵਸ ਦੇ ਵਿੱਚ ਕਿ ਜਿਹੜੀਆਂ ਝਾਕੀਆਂ ਸੀ ਉਹਦੇ ਵਿੱਚ 2 ਸਾਲ ਬਾਅਦ ਇੱਕ ਜਿਹੜੀ ਰੋਕ ਲੱਗੀ ਹੋਈ ਸੀ ਪੰਜਾਬ ਦੀ ਝਾਕੀ ਦੇ, ਉਹ ਅੱਜ ਕਿਤੇ ਨਾ ਹਟੀ ਦਿਖੀ ਤੇ ਅੱਜ ਪੰਜਾਬ ਦੀ ਝਾਕੀਆਂ ਉੱਥੇ ਦਿਖੀਆਂ। ਸਪੈਸ਼ਲ ਜਿਹੜਾ ਪੰਜਾਬ ਦੀ ਵਿਰਾਸਤ ਹੈ ਉਹਨੂੰ ਦਰਸਾਇਆ ਗਿਆ। ਸੋ ਦੋਸਤੋ, ਇਹ ਸੀ ਸਾਡੀ ਅੱਜ 26 ਤਰੀਕ ਤੇ ਰਿਪਬਲਿਕ ਡੇ ਤੇ ਬਹੁਤ ਵੱਡੀ ਅਪਡੇਟ ਤੇ ਕੋਈ ਹੋਰ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਵਾਂਗਾ ਜਲਦੀ।